ਧੀਏ, ਹਾੜੇ ਰੱਬ ਦੇ ਵਾਸਤੇ ਤੂੰ ਮੰਨ ਜਾ, ਐ ਨਾ ਕਰ, ਮੇਰੀ ਵੀ ਇੱਜ਼ਤ ਦਾ ਸਵਾਲ ਹੈ।
ਨਾਨੀ ਮਾਂ ਕੀ ਕਹਿ ਰਹੇ ਸੀ ਵਿਆਹ ਵਿਆਹ?
ਲੈ।
ਬੇਬੇ ਆਈ ਆ, ਕਿਵੇਂ ਬੇਬੇ?
ਠੀਕ ਹੈ ਪੁੱਤ, ਤੂੰ ਦੱਸ।
ਵਧੀਆ, ਬਹਿ ਜਾ ਇੱਥੇ।
ਆ ਇੱਥੇ ਕੱਲੀ ਜੀ ਕਿਵੇਂ ਬੈਠੀ ਐ, ਕੀ ਸੋਚੀ ਜਾਨੀ ਐ?
ਕੀ ਦੱਸਾਂ ਬੇਬੇ, ਤੈਨੂੰ ਪਤਾ ਹੀ ਆ, ਆ ਮੇਰੀ ਨਣਦ ਹੈਗੀ, ਇਹਦਾ ਸਿਆਪਾ ਪੈ ਰਿਹਾ ਹੁਣ।
ਹਾਂ। ਅੱਛਾ, ਕੀ ਹੋ ਗਿਆ ਹੁਣ?
ਕੀ ਕੀ ਹੋ ਗਿਆ, ਮਸਾਂ ਵਰਿੰਦਰ ਨੇ ਰਿਸ਼ਤਾ ਕਰਾਇਆ ਸੀ ਆਪਣੇ ਨੇ।
ਹਾਂ।
ਹੈਂ, ਮਸਾਂ ਦੂਜੀ ਵਾਰ ਰਿਸ਼ਤਾ ਹੋਇਆ ਸੀ, ਦੂਜੀ ਦੂਜੀ ਵਾਰ ਪਰਾਂ ਧਰੇ ਪਏ ਰਿਸ਼ਤੇ।
ਇਹ ਤਾਂ ਹੈ ਹੀ, ਔਖਾ ਤਾਂ ਹੋ ਜਾਂਦਾ।
ਹੈਂ, ਮਸਾਂ ਤੋਰੀ ਸੀਗੀ।
ਫੇਰ?
ਫੇਰ ਕੀ ਆ, ਰਾਤ ਪ੍ਰਾਹੁਣਾ ਜਿਹਾ ਆਇਆ ਸੀ, ਡੱਕ ਕੇ ਛੱਡ ਗਿਆ, ਕਹਿੰਦਾ ਕੁੜੀ ਨੂੰ ਨਹੀਂ ਲਿਜਾਂਦਾ ਮੈਂ ਨਾਲ।
ਨਾ ਭਾਈ, ਐਂ ਤਾਂ ਹੁਣ ਕੁੜੀ ਤਾਂ ਉਹਨੂੰ ਲਿਜਾਣੀ ਪਊਗੀ। ਉਹ ਫਿਰ ਪਹਿਲਾਂ ਦੇਖ ਕੇ ਕਰਾਉਂਦਾ ਨਹੀਂ, ਵਰਿੰਦਰ ਦੇ ਵੀ ਕਲੱਲੇ ਕੰਮ ਹੁੰਦੇ ਨੇ, ਉਹਨੇ ਪਹਿਲਾਂ ਗੱਲ ਖੋਲਣੀ ਸੀ।
ਤੈਨੂੰ ਪਤਾ ਹੀ ਆ ਬੇਬੇ, ਹੁਣ ਦੂ ਆਪਦੇ ਨਹੀਂ ਰੋਟੀਆਂ ਤਾਂ ਲੋਟ ਆਉਂਦੀਆਂ, ਦੂਜਿਆਂ ਦੇ ਢਿੱਡ ਕੌਣ ਪਾਲੇ? ਹੈਂ, ਹੁਣ ਮੈਂ ਆਪਦੇ ਜਵਾਕ ਸਾਂਭੂਗੀ ਕਿ ਇਹਨਾਂ ਨੂੰ ਦੋ ਜਣੀਆਂ ਨੂੰ ਰੋਟੀ ਦਊਂਗੀ?
ਨਾਲੇ ਪੁੱਤ, ਕੁੜੀਆਂ ਸਾਂਭਣੀਆਂ ਤਾਂ ਊਈਆਂ ਔਖੀਆਂ ਨੇ ਅੱਜ ਕੱਲ੍ਹ ਦੇ ਜ਼ਮਾਨੇ 'ਚ। ਹੈਂ, ਕੱਲ੍ਹ ਨੂੰ ਵੀਹ ਤੀਹ ਲੱਖ ਰੁਪਈਆ ਵਿਆਹ ਤੇ ਲਾਉਣਾ ਪਊ, ਉਹਦੀ ਪੜ੍ਹਾਈ ਤੇ ਲਾਉਣਾ ਪਊ, ਕਿੱਥੋਂ ਲਾ ਦੋਗੇ ਤੁਸੀਂ?
ਇਹੀ ਤਾਂ ਫਿਕਰ ਲੱਗਿਆ ਰਹਿੰਦਾ।
ਆਪਦੇ ਪਾਲੋਗੇ ਕਿ ਉਹਦੇ ਪਾਲੋਗੇ, ਹੈਂ?
ਵਿਆਹ ਤਾਂ ਵਿਆਹ ਬੇਬੇ, ਮੈਨੂੰ ਤਾਂ ਐਂ ਰਹਿੰਦਾ ਵੀ ਇਹ ਪਤਾ ਨਹੀਂ ਕਹੇ ਜੀ ਨਿਕਲੂਗੀ ਆ ਜਿਹੜੀ ਦੋਤੀ ਆ।
ਚੱਲ ਐਡੀ ਗੱਲ ਤਾਂ ਕਾਹਨੂੰ ਕਰਨੀ ਆਪਾਂ, ਹਲੇ ਜਵਾਖੜੀ ਆ ਉਹ। ਗੱਲ ਕਰ ਊਈਆਂ ਪੁੱਤ ਬੋਝ ਬਣ ਜਾਂਦਾ ਧੀ ਪੁੱਤ।
ਜਵਾਕੜੀ ਕਿਉਂ ਬੇਬੇ, ਜੰਮਦੀਆਂ ਸੂਲਾਂ ਦੇ ਮੂੰਹ ਤਿੱਖੇ ਨੇ। ਆ ਕੱਲ ਭਾਂਡੇ ਮਾਂਜਣ ਲੱਗ ਗਈ ਮਾੜਾ ਜਿਹਾ ਜਦੋਂ ਆਈ ਆ ਇਹ, ਕਹਿੰਦੀ ਮੈਨੂੰ ਤਾਂ ਮਾਮੀ ਰੋਟੀ ਨਹੀਂ ਦਿੰਦੀ ਕਿ ਮੈਨੂੰ ਤਾਂ ਭਾਂਡੇ ਮਾਂਜੇ ਬਿਨਾਂ, ਮੰਮੀ ਮੇਰੇ ਹੱਥ ਕਹੇ ਜੇ ਹੋ ਰਹੇ ਆ।
ਉਹੀ ਤਾਂ ਕਹਿੰਦੀ ਆ, ਫਿਰ ਕਲਯੁੱਗ ਹੈ ਨਾ।
ਹੋਰ ਹੁਣ ਦੱਸ ਬੇਬੇ ਕੀ ਕਰਾਂ, ਸਮਗਾ ਮੇਰੇ ਤਾਂ ਟੈਨਸ਼ਨ ਪੈ ਰਹੀ ਹੈ ਦਿਮਾਗ ਤੇ, ਸਾਰੀ ਉਮਰ ਇੱਥੇ ਮੱਥੇ ਲੱਗੂਗੀ, ਕਲੈਣੀ ਮਸਾਂ ਗਲੋਂ ਲਾਹੀ ਸੀ। ਹੈਂ, ਹੁਣ ਦੱਸ ਮੈਂ ਕੀ ਕਰਾਂ, ਕਿਵੇਂ ਕਰਾਂ, ਕਿੱਧਰ ਕੱਢਾਂ ਇਹਨੂੰ?
ਚੱਲ ਭਾਈ, ਔਖਾ ਹੀ ਹੈ।
ਔਖਾ ਤਾਂ ਹੈਗਾ ਬੇਬੇ।
ਚੱਲ ਤੂੰ ਕਿਉਂ ਟੈਨਸ਼ਨ ਲੈਨੀ ਆ, ਆਪੇ ਉਹਦਾ ਭਰਾ ਹੈਗਾ ਕਹਿਣ ਵਾਲਾ, ਆਪੇ ਕਹੀ ਜਾਊ। ਤੂੰ ਵਾਧੂ ਦੀ ਟੈਨਸ਼ਨ ਪਾਈ ਐ, ਜਦੋਂ ਕੋਈ ਦੇਖੀ ਜਾਊ, ਜਦੋਂ ਕੋਈ ਗੱਲ ਹੋਊਗੀ।
ਟੈਨਸ਼ਨ ਤਾਂ ਹੈਗੀ ਆ ਬੇਬੇ, ਹੁਣ ਟੈਨਸ਼ਨ ਕਿਵੇਂ ਨਾ ਹੋਵੇ, ਇੰਨੀ ਸਾਡੇ ਕਿੰਨੀ ਕੁ ਕਮਾਈ ਆ, ਤੈਨੂੰ ਪਤਾ ਹੀ ਆ।
ਉਹਨੇ ਕਮਾਈਆਂ ਦਾ ਤਾਂ ਪਤਾ ਹੀ ਹੈ, ਵੱਧ ਹੋਵੇ ਘੱਟ ਹੋਵੇ।
ਉੱਤੋਂ ਕੰਮ ਦੇ ਵੀ ਨਹੀਂ ਹੱਥ ਲਾਉਂਦੀ, ਫਿਰ ਬੈੱਡ ਤੇ ਚੜ੍ਹ ਕੇ ਬੈਠੀ ਰਹਿੰਦੀ ਆ। ਬੈਠੀ ਨੂੰ ਕਿਹੜਾ ਕਰਕੇ ਦੇਵੇ ਇਹਨੂੰ, ਜਮਾਂ ਨਹੀਂ ਹੱਥ ਲਾਉਂਦੀ, ਸੁੰਨ ਬੱਟਾ। ਐਂ ਤਾਂ ਇਹਦਾ ਕੁਮਾਰੀ ਦਾ ਹਾਲ ਸੀ, ਕੁਮਾਰੀ ਨੂੰ ਵੀ ਮੈਂ ਮਸਾਂ ਕਹਿੰਦੀ ਲਾ ਲਾ ਹੱਥ, ਲਾ ਲਾ ਹੱਥ। ਉੱਤੋਂ ਫਿਰ ਇਹਦੀ ਮਾਂ ਲੱਗ ਜਾਂਦੀ, ਨਾ ਪੁੱਤ ਨਾ ਪੁੱਤ, ਉਹਨੇ ਸਿਰ ਚੜਾਈ ਸੀਗੀ।
ਉਹੀ ਆ।
ਹੈਂ, ਫਿਰ ਇਹਦਾ ਉੱਥੇ ਤੋਰੀ, ਉੱਥੇ ਉੱਥੋਂ ਡੱਕਰਤੀ, ਪ੍ਰਾਹੁਣਾ ਮਰ ਗਿਆ, ਹੁਣ ਆਹ ਦੂਜੀ ਵਾਰ ਇੱਥੇ ਘਰ ਇੱਥੇ ਨਹੀਂ ਰਹਿੰਦੀ।
ਚੱਲ ਕੋਈ ਨਾ, ਆ ਜਾ ਚਾਹ ਪਾਣੀ ਪੀਏ, ਛੱਡ ਪਰਾਂ ਟੈਨਸ਼ਨ। ਆ ਮੈਂ ਤਾਂ ਲੋਹੜੀ ਲਿਆਈ ਸੀ ਤੇਰੀ ਖਾਤਰ, ਮੈਂ ਕਿਹਾ ਫੜਾਇਆ ਮੈਂ ਤੂੰ ਤਾਂ।
ਚੱਲ ਲੋੜ ਹੀ ਤਾਂ।
ਲੈ ਮਹਾਰਾਣੀ ਮੌਜ ਨਾਲ ਨਹਾ ਧੋ ਕੇ ਬੈੱਡ ਤੇ ਚੜ੍ਹ ਕੇ ਬਹਿ ਗਈ।
ਭਾਬੀ ਹੌਲੀ ਬੋਲ, ਤੈਨੂੰ ਪਤਾ ਨਾ ਆਹ ਰਾਤ ਦੀ ਵਿਚਾਰੀ ਕੁੜੀ ਟੈਨਸ਼ਨ ਲਈ ਜਾਂਦੀ ਹੈ ਵੀ ਮੰਮੀ ਉਹ ਐਂ ਕਾਹਤੋਂ ਵਗ ਗਏ, ਐਂ ਕਾਹਤੋਂ ਵਗ ਗਏ। ਇਹਨੂੰ ਅੱਜ ਕੱਲ੍ਹ
ਨਹੀਂ ਫਿਰ ਹੁਣ ਮੈਂ ਕੀ ਕਰਾਂ ਜੇ ਟੈਨਸ਼ਨ ਲਈ ਜਾਂਦੀ ਆ। ਇਹੀ ਹਾਲ ਤੇਰਾ ਪਹਿਲਾਂ ਰਹਿੰਦਾ ਸੀ, ਕੰਮ ਤੋਂ ਟਲਦੀ ਰਹਿੰਦੀ ਸੀ, ਕੰਮ ਤੋਂ ਟਲਦੀ ਮਾਰੀ। ਹਾਂ ਪਰ ਤੂੰ ਤਾਂ ਚਾਹੁੰਦੀ ਨਹੀਂ ਵੀ ਮੈਂ ਜਾਵਾਂ ਉੱਥੇ, ਤੈਨੂੰ ਕੰਮ ਕਰਨਾ ਪੈਂਦਾ। ਰਾਤ ਪਤੰਦਰ ਨੂੰ ਮਨਾ ਲੈਂਦੀ ਉਹਨੂੰ।
ਭਾਬੀ ਤੁਹਾਨੂੰ ਕੀ ਲੱਗਦਾ ਮੈਂ ਕੋਸ਼ਿਸ਼ ਨਹੀਂ ਕੀਤੀ? ਨਾਲੇ ਇਸ ਤੁਹਾਨੂੰ ਕੁਛ ਕਿਹਾ ਵੀ ਨਹੀਂ ਸੀ। ਆਹ ਜਪਗੁਣ ਨੇ ਸਿਰਫ ਇੰਨੀ ਕੁ ਗੱਲ ਕਹੀ ਸੀ ਵੀ ਮੈਂ ਡੈਡੀ ਨਾਲ ਰੋਟੀ ਖਾਣੀ ਹੈ, ਫਿਰ ਐਡੀ ਕੀ ਗੱਲ ਹੋ ਗਈ ਸੀ ਜੇ ਨਾਲ ਦੋ ਬੁਰਕੀਆਂ ਖਵਾ ਲੈਂਦੀ। ਜਵਾਕੜੀ ਵਿਚਾਰੀ ਕਿੰਨਾ ਮੋਹ ਕਰਦੀ ਹੈ ਉਹਦਾ, ਪਰ ਇੱਕ ਉਹ ਬੰਦਾ ਜਿਹੜਾ ਕੁਛ ਸਮਝਦਾ ਹੀ ਨਹੀਂ ਹੈਗਾ।
ਨਹੀਂ ਜੇ ਤੂੰ ਕੋਸ਼ਿਸ਼ ਕਰੀ ਹੁੰਦੀ ਤੈਨੂੰ ਲੈ ਜਾਂਦਾ। ਕੋਸ਼ਿਸ਼ ਤਾਂ ਮੈਂ ਤੇ ਤੇਰਾ ਵੀਰਾ ਕਰੀ ਗਏ, ਤੂੰ ਤਾਂ ਇੱਕ ਵਾਰ ਉੱਠ ਕੇ ਵੀ ਨਹੀਂ ਦੇਖਿਆ ਵੀ ਕਿੱਧਰ ਨੂੰ ਜਾਂਦਾ, ਕਿੱਧਰ ਖੂਹ ਖਾਤੇ 'ਚ ਗਲਦਾ ਉਹ।
ਭਾਬੀ ਮੇਰੀ ਗੱਲ ਸੁਣ, ਜਵਾਕੜੀ ਡਰੀ ਬੈਠੀ ਸੀ, ਜੇ ਮੈਂ ਇਹਨੂੰ ਛੱਡ ਕੇ ਉਹਦੇ ਮਗਰ ਜਾਂਦੀ, ਇਹਦੇ ਮਨ 'ਚ ਕੀ ਜਾਂਦਾ ਵੀ ਮੇਰੀ ਮਾਂ ਇੱਕ ਦਿਨ 'ਚ ਹੀ ਇੰਨਾ ਮੈਨੂੰ ਭੁੱਲ ਗਈ।
ਤੂੰ ਤਾਂ ਚਾਹੁੰਦੀ ਨਹੀਂ ਵੀ ਮੈਂ ਜਾਵਾਂ, ਸਾਰੀ ਉਮਰ ਬੈਠੀ ਰਹਿ ਇੱਥੇ ਲੱਤਾਂ ਪਸਾਰ ਕੇ। ਮਸਾਂ ਤੇਰਾ ਝੁਲਸ ਮੰਡੂਆ ਕਰਿਆ ਸੀ, ਉੱਤੋਂ ਕੰਮ ਦੇ ਨਹੀਂ ਹੱਥ ਲਾਉਂਦੀ।
ਭਾਬੀ ਮੇਰਾ ਕੀ ਜੀਅ ਨਹੀਂ ਕਰਦਾ, ਮੈਂ ਤੁਹਾਨੂੰ ਆਹੀ ਚੀਜ਼ਾਂ ਤੋਂ ਡਰਦੀ ਕਹਿੰਦੀ ਹੁੰਦੀ ਸੀ ਵੀ ਮੇਰਾ ਨਾ ਕਰੋ, ਅਸੀਂ ਮਾਵਾਂ ਧੀਆਂ ਦੋਨੋਂ ਆਪਦਾ ਟਾਈਮ ਪਾਸ ਕਰ ਲੈਂਦੀਆਂ। ਆਹ ਹੁਣ ਦੇਖ ਲਓ ਤੁਸੀਂ ਕੀ ਚੰਗਾ ਕਰਤਾ, ਸਮਕਾ ਮੈਨੂੰ ਦੁੱਗਣਾ ਔਖਾ ਹੋ ਗਿਆ।
ਨਹੀਂ ਉੱਥੇ ਕਰ ਲੈ ਟਾਈਮ ਪਾਸ, ਉੱਥੇ ਤਾਂ ਇੱਥੋਂ ਹੁੰਦਾ ਨਹੀਂ, ਸਬਰ ਕਰ ਲੈਂਦੀ, ਦੋ ਮਹੀਨੇ ਠਹਿਰ ਕੇ ਲੈ ਜਾਂਦਾ ਕੁੜੀ ਨੂੰ। ਤੈਨੂੰ ਤਾਂ ਕੁੜਖਾਨੇ ਦੀ ਸੋਚ ਲੱਗੀ ਪਈ ਆ, ਆਪਦੇ ਬਾਰੇ ਸੋਚ ਲੈ।
ਭਾਬੀ ਜੋ ਤੁਹਾਡੇ ਆਪਦੇ ਜਵਾਕ ਹੋ ਗਏ ਨਾ, ਤੁਹਾਨੂੰ ਨਾ ਔਲਾਦ ਦਾ ਦਰਦ ਕੀ ਹੁੰਦਾ ਫੇਰ ਪਤਾ ਲੱਗੂ।
ਤੂੰ ਹੁਣ ਇੱਥੋਂ ਤੱਕ ਜਾਏਂਗੀ ਹੈਂ ਮੇਰੀ ਲਾਰ ਤੱਕ? ਕੋਈ ਨਹੀਂ ਆਉਣ ਦੇ ਤੇਰੇ ਭਰਾ ਨੂੰ।
ਭਾਬੀ ਮੇਰਾ ਇਹ ਮਤਲਬ ਨਹੀਂ ਹੈਗਾ, ਤੁਹਾਨੂੰ ਨਹੀਂ ਪਤਾ ਮੈਂ ਜਪਗੁਣ ਤੋਂ ਬਿਨਾਂ ਨਹੀਂ ਰਹਿ ਸਕਦੀ। ਇਹਦਾ ਜਵਾਕੜੀ ਦਾ ਉਹਦੇ 'ਚ ਕੀ ਕਸੂਰ ਹੈ? ਸ਼ੁਰੂ ਤੋਂ ਇਹ ਮੇਰੇ ਨਾਲ ਰਹੀ ਹੋਈ ਹੈ, ਕਿਵੇਂ ਸੌਂਦੀ ਹੋਊ, ਕਿਵੇਂ ਖਾਂਦੀ ਹੋਊ। ਮੈਂ ਨਹੀਂ ਕਹਿੰਦੀ ਵੀ ਤੂੰ ਤੇ ਮੰਮੀ ਇਹਦਾ ਖਿਆਲ ਨਹੀਂ ਰੱਖਦੇ, ਪਰ ਮੇਰਾ ਆਪਦਾ ਹੀ ਨਹੀਂ ਜੀਅ ਲੱਗਦਾ ਇਹ ਤੋਂ ਬਿਨਾਂ।
ਨਹੀਂ ਰਹਿ ਸਕਦੀ ਮੈਂ ਕੀ ਕਰਾਂ, ਕਿਸੇ ਨਹਿਰ ਨੂਰ 'ਚ ਧੱਕਾ ਦੇ ਦੇ ਲਿਜਾ ਕੇ ਇਹਨੂੰ।
ਭਾਬੀ ਇਹ ਤੂੰ ਕੀ ਬਕਵਾਸ ਕਰੀ ਜਾਂਦੀ ਹੈ? ਮੈਨੂੰ ਮੈਨੂੰ ਤੂੰ ਕੁਛ ਮਰਜ਼ੀ ਕਹਿ ਲੈ, ਪਰ ਮੇਰੀ ਕੁੜੀ ਨੂੰ ਨਾ ਭਾਬੀ ਬਣ ਕੇ ਕੁਛ ਵੀ ਕਹਿ।
ਬਕਵਾਸ ਨਾ ਕਰਾਂ ਤਾਂ ਹੋਰ ਕੀ ਕਰਾਂ?
ਮੈਨੂੰ
ਕਹਿਣ ਨੂੰ ਮੈਂ ਤੇ ਤੇਰੇ ਕੋਈ ਡਾਂਗ ਨਹੀਂ ਮਾਰੀ, ਮੈਂ ਤੈਨੂੰ ਐਂ ਕਹਿਨੀ ਆ ਵੀ ਇਹਨੂੰ ਆਪਦੇ ਕੁੜਖਾਨੇ ਨੂੰ ਗਰਾਹ ਨੂੰ ਲੈ ਕੇ ਆਪਦੇ ਸਹੁਰੇ ਘਰ ਵਗ ਜਾ। ਮੈਥੋਂ ਨਹੀਂ ਤੇਰਾ ਗੋਲਪਣਾ ਹੁੰਦਾ ਸਾਰੀ ਉਮਰ ਦਾ।
ਭਾਬੀ ਮੈਂ ਤਾਂ ਇਹ ਚੀਜ਼ ਚਾਹੁੰਦੀ ਹਾਂ ਵੀ ਮੈਂ ਇਹਨੂੰ ਇੱਥੋਂ ਲੈ ਕੇ ਜਾਵਾਂ। ਉਨਾ ਟਾਈਮ ਮੈਂ ਹੁਣ ਉੱਥੇ ਜਾਂਦੀ ਵੀ ਨਹੀਂ ਹੈਗੀ ਜਿੰਨਾ ਟਾਈਮ ਉਹ ਜਪਗੁਣ ਨੂੰ ਲੈ ਕੇ ਜਾਣ ਨੂੰ ਮੰਨਦੇ ਨਹੀਂ ਹੈਗੇ।
ਕੀ ਕਿਹਾ ਤੂੰ ਜਾਂਦੀ ਨਹੀਂ?
ਭਾਬੀ ਫਿਰ ਮੈਂ ਕੁੜੀ ਤੋਂ ਬਿਨਾਂ ਨਹੀਂ ਉੱਥੇ ਜਾਂਦੀ, ਮੇਰਾ ਉੱਥੇ ਕੀ ਹੈ? ਮੈਨੂੰ ਤਾਂ ਉਸ ਉੱਥੇ ਕੁਛ ਦਿਖਦਾ ਹੀ ਨਹੀਂ ਹੈਗਾ ਗਾ।
ਤੇਰਾ ਸਾਰਾ ਕੁਝ ਹੁਣ ਉੱਥੇ ਹੀ ਆ, ਸਮਝ ਗਈ ਤੂੰ? ਆ ਗੱਲਾਂ ਜੀਆਂ ਦੇ ਵਿੱਚ ਨਾ ਮਸਾਲੇ ਫੂਕਣ ਵਾਲੇ, ਖੜੀ ਹੋ ਕੇ ਕੰਮ ਨੂੰ ਹੱਥ ਲਾ ਲਿਆ ਕਰ।
ਕਰ ਲੈਂਦੀ ਹਾਂ ਭਾਬੀ।
ਆਈ ਆ ਵੱਡੀ ਉਸ ਵਾਲੀ।
ਹਾਂ, ਮੰਮੀ ਨੇ ਵੀ ਪਤਾ ਨਹੀਂ ਅੱਜ ਹੀ ਕਿਤੇ ਜਾਣਾ ਸੀ। ਮੈਨੂੰ ਲੱਗਦਾ ਪੱਕਾ ਮੇਰੇ ਨਾਲ ਗੁੱਸੇ ਹੋ ਕੇ ਗਈ ਹੋਣੀ ਆ ਵੀ ਦੱਸ, ਪਹਿਲਾਂ ਮੇਰੀ ਪੂਰੀ ਗੱਲ ਤਾਂ ਸੁਣ ਲੈ। ਭਾਬੀ ਨੂੰ ਤਾਂ ਇਹ ਲੱਗਦਾ ਵੀ ਇਹਨੇ ਜਾਣ ਕੇ ਭੇਜਿਆ ਉਹਨੂੰ, ਜਿਵੇਂ ਮੈਂ ਕੀ ਚਾਹੁੰਦੀ ਨਹੀਂ ਵੀ ਮੇਰਾ ਘਰ ਵਸ ਜੇ। ਪਰ ਮੈਂ ਜਪਗੁਣ ਤੋਂ ਬਿਨਾਂ ਨਹੀਂ ਜਾਂਦੀ। ਵੀਰੇ ਨਾਲ ਗੱਲ ਕਰਕੇ ਦੇਖਦੀ ਹਾਂ।
ਮੈਨੂੰ ਲੱਗਦਾ ਮੈਥੋਂ ਤਾਂ ਗਲਤੀ ਹੋ ਗਈ ਆ।
ਵੀਰੇ।
ਹਾਂ ਪਾਲੀ।
ਵੀਰੇ, ਹੁਣ ਭਾਬੀ ਆਏ ਸੀਗੇ ਮੇਰੇ ਕੋਲ ਤੇ ਮੈਨੂੰ ਬਾਹਲਾ ਪੁੱਠਾ ਸਿੱਧਾ ਬੋਲੇ। ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਵੀ ਮੇਰੀ ਗਲਤੀ ਕੀ ਹੈ।
ਪਾਲੀ, ਤੇਰੀ ਕੋਈ ਗਲਤੀ ਨਹੀਂ, ਆਪਣੇ ਤਾਂ ਭੈਣ ਭਰਾਵਾਂ ਦੇ ਨਸੀਬ ਹੀ ਮਾੜੇ ਆ। ਕਿਤੇ ਤਾਂ ਤੇਰੀ ਭਾਬੀ ਨੂੰ ਆਪਣਾ ਸਾਥ ਦੇਣਾ ਚਾਹੀਦਾ ਸੀ ਤੇਰਾ ਇਹ ਦੁੱਖ ਦੀ ਘੜੀ 'ਚ। ਕਿਤੇ ਹੁਣ ਭੱਜ ਭੱਜ ਪੈਂਦੀ ਆ, ਤੈਨੂੰ ਇਕੱਲੇ ਨੂੰ ਨਹੀਂ ਪੈਂਦੀ। ਉਹ ਤਾਂ ਮੈਨੂੰ ਵੀ ਤੁੰਨੀ ਜਾਂਦੀ ਰਹਿੰਦੀ ਆ ਸਾਰਾ ਦਿਨ ਤੋਰਦੇ ਤੋਰਦੇ। ਆਹ ਉਹਦੀ ਕਾਹਲੀ ਕਰਕੇ ਹੈਂ ਤਾਂ ਆਹ ਕੁਛ ਹੋ ਗਿਆ। ਵਰਿੰਦਰ ਕਹਿੰਦਾ ਸੀ ਵੀ ਮੁੰਡਾ ਕੁਛ ਨਹੀਂ ਖਾਂਦਾ ਪੀਂਦਾ, ਉਹ ਤਾਂ ਪਹਿਲੀ ਵਾਰੀ ਆਪਣੇ ਘਰੇ ਡੱਕ ਕੇ ਆ ਗਿਆ।
ਵੀਰੇ, ਪਹਿਲੀ ਵਾਰੀ ਕੀ, ਉਹ ਤਾਂ ਜਦੋਂ ਮੈਂ ਇੱਥੇ ਵਿਆਹ ਕੇ ਗਈ ਸੀ ਉਦੋਂ ਹੀ ਦਾਰੂ ਨਾਲ ਡੱਕ ਕੇ ਆਇਆ ਸੀਗਾ। ਉਦੋਂ ਤਾਂ ਸਾਰੀ ਗੱਲ ਹੀ ਸ਼ੁਰੂ ਹੋਈ ਸੀ। ਮੈਂ ਤਾਂ ਸਿਰਫ ਇੱਕ ਜਪਗੁਣ ਦਾ ਹੀ ਨਾਮ ਲੈਤਾ ਸੀ ਵੀ ਜਪਗੁਣ ਨੂੰ ਆਪਾਂ ਇੱਥੇ ਵਧੀਆ ਸਕੂਲ 'ਚ ਲਿਆ ਕੇ ਲਾਵਾਂਗੇ। ਵੀਰੇ, ਹੁਣ ਮੈਂ ਆਪਣੀ ਜਵਾਕੜੀ ਖਾਤਰ ਤਾਂ ਵਿਆਹ ਕਰਾਇਆ।
ਓਏ ਆਪਾਂ ਗੱਲ ਵੀ ਕੀਤੀ ਸੀ ਪਾਲੀ, ਮੇਰੀ ਸਾਰੀ ਗੱਲ ਹੋਈ ਆ ਉਹਦੀ ਮਾਂ ਨਾਲ, ਨਹੀਂ ਵਰਿੰਦਰ ਨਾਲ, ਵੀ ਉਹ ਕਹਿੰਦੇ ਕੋਈ ਨਾ ਦਸ ਦਿਨ, ਉਹ ਸਾਨੂੰ ਵੀ ਪਤਾ ਸੀ ਵੀ ਦਸ ਦਿਨ ਤਾਂ ਰੱਖਣੀ ਪਊ ਨਵੇਂ ਨਵੇਂ। ਤੇ ਹੁਣ ਤਾਂ ਉਹ ਗੱਲ ਤੇ ਨਹੀਂ ਆਉਂਦਾ। ਮੈਂ ਉਹਦੇ ਪਿੱਛੇ ਵੀ ਭੱਜਿਆ ਪਰ ਰੁਕੇ ਹੀ ਨਹੀਂ, ਡੱਕਿਆ ਦਾਰੂ ਦਾ ਲੜਕਰੇ ਮਾਰਦਾ ਗਲੀਆਂ ਚੋਂ ਗਿਆ। ਉਹ ਮੈਨੂੰ ਆਪਣੇ ਗੁਆਂਢੀ ਵੀ ਪੁੱਛਣ ਲੱਗ ਗਏ ਵੀ ਕੀ ਗੱਲ ਹੋ ਗਈ, ਕੌਣ ਸੀ ਕੌਣ ਸੀ। ਹੁਣ ਕੀ ਦੱਸਾਂ ਵੀ ਸਾਡਾ ਨਵਾਂ ਪ੍ਰਾਹੁਣਾ ਸੇੜਿਆ।
ਭਾਬੀ ਪਤਾ ਮੈਨੂੰ ਕੀ ਕਹਿੰਦੀ? ਕਹਿੰਦੀ ਜਾਣ ਬੁੱਝ ਕੇ ਤੂੰ ਬਾਹਰ ਹੀ ਨਹੀਂ ਆਈ। ਵੀਰੇ, ਜੇ ਮੈਂ ਉਹ ਜਵਾਕੜੀ ਨੂੰ ਛੱਡ ਕੇ ਆਉਂਦੀ, ਉਹਦੇ ਮਨ 'ਚ ਕੀ ਜਾਣਾ ਸੀਗਾ।
ਉਹ ਫਿਰ ਪਾਲੀ ਜੇ ਤੂੰ ਬਾਹਰ ਆ ਜਾਂਦੀ ਫਿਰ ਕਿਹੜਾ ਉਹ ਰੁਕ ਜਾਂਦਾ?
ਨਹੀਂ ਰੁਕਦਾ ਵੀਰੇ।
ਹਾਂ, ਉਹ ਤਾਂ ਹੰਕਾਰਿਆ ਫਿਰਦਾ ਸੀ।
ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਵੀ ਉਹ ਗੱਲ 'ਤੇ ਰਹੇ ਕਿਉਂ ਨਹੀਂ। ਵਰਿੰਦਰ ਤਾਂ ਉੱਦਾਂ ਮੈਨੂੰ ਕਹਿੰਦਾ ਸੀ ਬਹੁਤ ਵਧੀਆ ਮੁੰਡਾ ਤੇ ਚੰਗਾ ਮੁੰਡਾ, ਤੈਨੂੰ ਇਹੋ ਜਿਹਾ ਮੁੰਡਾ ਦੁਬਾਰੇ ਮਿਲਣਾ ਹੀ ਨਹੀਂ ਕਿਤੋਂ। ਮੈਂ ਵੀ ਸੋਚਿਆ ਵੀ ਚੱਲ ਸ਼ਾਇਦ ਭਾਬੀ ਮੈਨੂੰ ਇੱਥੇ ਰੱਖ ਕੇ ਰਾਜੀ ਨਹੀਂ, ਵੀ ਨਾਲੇ ਤੇਰਾ ਘਰ ਵਸ ਜੂਗਾ। ਮੈਨੂੰ ਕੀ ਪਤਾ ਸੀਗਾ ਵੀ ਇਹ ਸਭ ਕੁਛ ਦੁਬਾਰੇ ਹੋ ਜੂ।
ਮੈਨੂੰ ਤਾਂ ਐਂ ਲੱਗਦਾ ਵੀ ਉਹ ਤੇਰੇ ਨਾਲ ਵਿਆਹ ਕਰਾ ਕੇ ਰਾਜੀ ਨਹੀਂ।
ਸੀ, ਉਹ ਤਾਂ ਬੁੜੀ ਨੇ ਹੀ ਕਰਤਾ ਕੋਈ ਕੰਮ। ਮੈਨੂੰ ਤਾਂ ਬੁੜੀ ਦੀ ਅੱਖ ਬਹੁਤ ਤੇਜ਼ ਲੱਗਦੀ ਸੀ। ਮੈਂ ਤੈਨੂੰ ਆਖਣ ਵੀ ਲੱਗਿਆ ਸੀ, ਪਰ ਫਿਰ ਮੈਂ ਇਹ ਤੋਂ ਡਰੀ ਗਿਆ। ਮੈਂ ਕਿਹਾ ਜੇ ਹੁਣ ਨਾ ਵਰਿੰਦਰ ਦੇ ਆਖੇ ਰਿਸ਼ਤਾ ਕੀਤਾ ਤਾਂ ਇਹ ਕੁਛ ਖਾ ਕੇ ਮਰ ਜੂ ਤੇਰੀ ਭਾਬੀ। ਮੈਂ ਤਾਂ ਵਿਚਾਲੇ ਫਸ ਗਿਆ।
ਬਾਈ
ਮੈਨੂੰ ਤਾਂ ਦਿਸੀ ਜਾਂਦਾ ਸੀ ਵੀ ਮੁੰਡਾ ਖੁਸ਼ ਨਹੀਂ ਸੀ ਉਹਦੇ।
ਮੈਨੂੰ ਸਾਰਾ ਪਤਾ ਵੀਰੇ, ਤੂੰ ਵੀ ਮਜਬੂਰੀ 'ਚ ਹੀ ਚੁੱਪ ਰਿਹਾ ਅਤੇ ਮਾਂ ਵੀ ਮਜਬੂਰੀ 'ਚ ਹੀ ਚੁੱਪ ਰਹੀ, ਪਰ ਵੀਰੇ ਤੁਸੀਂ ਇਹ ਸਭ ਕੁਛ ਕਰਕੇ ਨਾ ਮੈਨੂੰ ਸਾਰੀ ਉਮਰ ਦਾ ਦੁੱਖ ਦੇ ਤਾ। ਮੈਨੂੰ ਇਹ ਨਹੀਂ ਸਮਝ ਆਉਂਦਾ ਹੁਣ ਮੈਂ ਕੀ ਕਰੂੰਗੀ। ਮੈਂ ਆਪਦੀ ਜਵਾਕੜੀ ਨੂੰ ਦੇਖ ਛੱਡ ਤਾਂ ਸਕਦੀ ਨਹੀਂ। ਮੈਂ ਇਹ ਨਹੀਂ ਚਾਹੁੰਦੀ ਵੀ ਤੂੰ ਅਤੇ ਮਾਂ ਉਹਦੇ ਨਾਲ ਬੁਰਾ ਕਰੋਗੇ, ਪਰ ਮੈਂ ਨਾ ਭਾਬੀ 'ਤੇ ਯਕੀਨ ਨਹੀਂ ਕਰ ਸਕਦੀ। ਮੈਂ ਆਪਦੀ ਕੁੜੀ ਨੂੰ ਇੱਥੇ ਛੱਡ ਨਹੀਂ ਸਕਦੀ।
ਇਹ ਤਾਂ ਗੱਲ ਮੈਂ ਤੇਰੀ ਪਾਲੀ ਸਮਝਦਾ। ਬਾਕੀ ਜਵਾਕੜੀ ਮਾਂ ਤੋਂ ਬਿਨਾਂ ਮੈਨੂੰ ਪਤਾ ਕਿਵੇਂ ਸਾਂਭਣੀ ਔਖੀ। ਨਹੀਂ ਤੇਰੇ ਨਾਲ ਜਾਊਗੀ ਤਾਂ ਜ਼ਿੰਦਗੀ ਉਹਦੀ ਸੌਖੀ ਰਹੂਗੀ। ਇਹ ਸੋਚ ਕੇ ਤਾਂ ਮੈਂ ਤੇਰਾ ਰਿਸ਼ਤਾ ਕੀਤਾ ਸੀ। ਹੈਂ
ਪਰ ਵੀਰੇ ਤੁਸੀਂ ਇੱਕ ਵਾਰ ਪੁੱਛ ਪੜਤਾਲ ਵੀ ਤਾਂ ਨਹੀਂ ਨਾ ਕਰੀ, ਚੁੱਪ ਕਰਕੇ ਬਸ ਮੈਨੂੰ ਉੱਥੇ ਤੋਰਨ ਦੀ ਕੀਤੀ। ਐਡੀ ਵੀ ਕੀ ਕਾਹਲੀ ਸੀ, ਮਾੜਾ ਮੋਟਾ ਪਤਾ ਤਾਂ ਕਰ ਲੈਂਦੇ। ਮੈਂ ਵਿਆਹ ਤੋਂ ਮਨਾ ਨਹੀਂ ਸੀ ਕਰਦੀ।
ਉਹ ਪਾਲੀ, ਹੁਣ ਜੇ ਤਾਂ ਕੋਈ ਗੈਰ ਹੁੰਦਾ ਫਿਰ ਤਾਂ ਆਪਾਂ ਪਤਾ ਕਰਦੇ। ਹੁਣ ਵਿੱਚ ਤਾਂ ਵਰਿੰਦਰ ਸੀ, ਇਹਦਾ ਭਾਈ ਸੀ। ਹੈਂ ਆਪਾਂ ਨੂੰ ਤਾਂ ਐਂ ਸੀ ਵੀ ਆਪਣਾ ਰਿਸ਼ਤੇਦਾਰ ਆ, ਉਹਨੇ ਸਾਰਾ ਕੁਝ ਪਤਾ ਕਰ ਲਿਆ ਹੋਊ। ਪਰ ਉਹਨੇ ਵੀ ਵਿਚਾਰੇ ਨੇ ਸਾਰਾ ਪਤਾ ਕੀਤਾ ਸੀ, ਆਹ ਚੀਜ਼ਾਂ ਤਾਂ ਪਤਾ ਹੀ ਨਹੀਂ ਸੀ ਵੀ ਇਹ ਐਂ ਹੋ ਜੂ। ਹੁਣ ਕਿਸੇ ਦੇ ਢਿੱਡ 'ਚ ਕੀ ਵੜਿਆ। ਹੁਣ ਇਹ ਇਹ ਤਾਂ ਬਸ ਪੁੱਛ ਹੀ ਨਾ, ਤੇਰੀ ਕਿਸਮਤ ਹੀ ਇਹ ਮਾੜੀ ਆ।
ਮੇਰੀ ਤਾਂ ਚੱਲ ਜਿਹੜੀ ਮਾੜੀ ਸੀ ਮਾੜੀ ਸੀ ਵੀਰੇ, ਨਾਲ ਉਹ ਜਵਾਕੜੀ ਦੀ ਵਿਚਾਰੀ, ਉਹ ਮੈਨੂੰ ਪੁੱਛਦੀ ਰਹਿੰਦੀ ਹੈ, ਮੰਮੀ ਮੈਂ ਉੱਥੇ ਹੁਣ ਤੁਹਾਡੇ ਨਾਲ ਜਾਊਂਗੀ, ਮੈਂ ਸਕੂਲ 'ਚ ਲੱਗੂੰਗੀ। ਪਰ ਮੈਂ ਉਹਨੂੰ ਕੀ ਜਵਾਬ ਦੇਵਾਂ ਵੀ ਹਜੇ ਤਾਂ ਮੇਰਾ ਵੀ ਨਹੀਂ ਪਤਾ ਮੈਂ ਕਿੱਥੇ ਜਾਊਂਗੀ। ਵੀਰੇ ਕਦੇ ਕਦੇ ਤਾਂ ਮੇਰਾ ਜੀਅ ਕਰਦਾ ਵੀ ਨਾਲੇ ਤਾਂ ਉਹਨੂੰ ਭੋਰਾ ਉਹਨੂੰ ਕੁਛ ਖਾਣ ਨੂੰ ਦੇ ਦਾਂ, ਨਾਲੇ ਭਰੇ ਆਪ ਖਾ ਲਾਂ।
ਨਾ ਕਮਲੀਏ, ਇਹੋ ਜਿਹੀਆਂ ਗੱਲਾਂ ਕਰਦੇ ਹੁੰਦੇ ਤੇਰੇ ਭਾਈ ਹੁੰਦੇ?
ਮੇਰਾ
ਤੈਨੂੰ ਇੰਨਾ ਫਿਕਰ ਨਾ ਕਰ, ਕੋਈ ਨਾ, ਪਰਮਾਤਮਾ ਆਪਣੇ ਵੀ ਆ, ਆਪਾਂ ਕਿਹੜਾ ਵੇਚਤਾ ਪਰਮਾਤਮਾ। ਛੇਤੀ ਆਪਣੀ ਸੁਣੂਗਾ, ਆਪਣੇ ਚੰਗੇ ਚੰਗੇ ਕੰਮ ਹੋਣਗੇ, ਕੋਈ ਚੰਗੇ ਰਾਹ ਪਊਗੀ ਗੱਲ।
ਬਸ ਵੀਰੇ ਮੇਰੀ ਗੱਲ ਸੁਣ, ਹੁਣ ਕੁਛ ਵੀ ਹੋ ਜੇ ਪਹਿਲਾਂ ਪੰਚਾਇਤ 'ਚ ਇਹ ਗੱਲ ਕਰਕੇ ਤੋਰੀ ਵੀ ਜੇ ਜਪ ਗੁਣ ਨਾਲ ਜਾਊਗੀ ਤਾਂ ਹੀ ਮੈਂ ਉੱਥੇ ਜਾਊਂ, ਨਹੀਂ ਮੈਂ ਉਸ ਘਰ ਦੇ ਵਿੱਚ ਨਹੀਂ ਜਾਂਦੀ। ਬੇਸ਼ੱਕ ਮੈਨੂੰ ਭਾਬੀ ਇੱਥੇ ਨਾ ਰੱਖੇ, ਮੈਂ ਆਪੇ ਕਿਤੇ ਨਾ ਕਿਤੇ ਕਿਸੇ ਗੁਰਦੁਆਰੇ 'ਚ ਰਹਿ ਲੂੰਗੀ, ਪਰ ਮੈਂ ਉਹ ਘਰੇ ਨਹੀਂ ਜਾਂਦੀ ਜਿੱਥੇ ਮੇਰੀ ਧੀ ਦੀ ਕੋਈ ਇੱਜ਼ਤ ਨਹੀਂ।
ਕੋਈ ਨਾ ਪਾਲੀ, ਮੈਂ ਹੱਥ ਨੇ ਵਰਿੰਦਰ ਨੂੰ ਬੁਲਾਇਆ ਵੀ ਘਰੇ ਆ ਕੇ ਜਾ, ਆਪਾਂ ਗੱਲ ਕਰਨੀ ਆ। ਹੱਥ ਨੇ ਸਾਰੀ ਵਰਿੰਦਰ ਨਾਲ ਗੱਲ ਕਰਕੇ ਫੇਰ ਆਪਾਂ ਪੰਚਾਇਤ 'ਚ ਗੱਲ ਕਰਾਂਗੇ। ਕੇਰਾਂ ਆਪਾਂ ਉਹਨਾਂ ਦਾ ਪਹਿਲਾਂ ਆਪ ਜਾ ਕੇ ਤਾਂ ਮੂੰਹ ਸੁੰਘਿਆ ਹੀ ਹੈ। ਮੈਂ ਤੇ ਵਰਿੰਦਰ ਇੱਕ ਦੋ ਦਿਨਾਂ 'ਚ ਜਾ ਆਵਾਂਗੇ। ਜਦੋਂ ਵਰਿੰਦਰ ਨਾਲ ਸਾਰੀ ਗੱਲ ਨਿਬੜ ਗਈ, ਫੇਰ ਅਸੀਂ ਉਹਦੇ ਘਰੇ ਜਾਵਾਂਗੇ, ਫੇਰ ਪੰਚਾਇਤ 'ਚ ਜਾਵਾਂਗੇ ਆਪਾਂ। ਐਂ ਸਿੱਧੇ ਪੰਚਾਇਤ 'ਚ ਤਾਂ ਫੇਰ ਆ ਲਾਕੂਗਾ ਵੀ ਪਹਿਲਾਂ ਇਹੋ ਜਿਹਾ ਕੁਛ ਹੋਇਆ, ਹੁਣ ਫੇਰ ਇਹ ਜਿਹਾ ਕੁਛ ਕਰਨ ਲੱਗ ਗਏ। ਲੋਕ ਆਪਣੇ 'ਤੇ ਤੋਹਮਤਾਂ ਲਾਉਣਗੇ।
ਸਹੀ ਗੱਲ ਆ ਵੀਰੇ, ਹੁਣ ਤਾਂ ਲੋਕ ਆਪਾਂ ਨੂੰ ਹੀ ਬੁਰਾ ਸਮਝਣਗੇ ਵੀ ਪਹਿਲਾਂ ਵਾਲਾ ਤਾਂ ਚੱਲ ਊਂ ਰੱਬ ਨੂੰ ਪਿਆਰਾ ਹੋ ਗਿਆ ਸੀ, ਵੀ ਆਹ ਤਾਂ ਜਿਉਂਦਾ ਜਾਗਦਾ ਹੀ ਛੱਡਤਾ। ਸਾਰੇ ਮੈਨੂੰ ਇਹ ਕਹਿਣਗੇ ਵੀ ਸ਼ਾਇਦ ਇਹਨਾਂ ਦੀ ਕੁੜੀ 'ਚ ਹੀ ਗਲਤੀ ਹੋਊਗੀ।
ਚੱਲ ਪਾਲੀ, ਚੁੱਪ ਕਰ ਜਾ, ਉਹ ਤੇਰੀ ਭਾਬੀ ਆਈ ਜਾਂਦੀ ਆ।
ਹੁਣ ਨਾ ਗੱਲ ਕਰੀ, ਹੋਰ ਛੇੜ ਲੈਂਦੇ ਆ।
ਖੜ ਨਹੀਂ ਖੜ, ਜੇ ਤੈਨੂੰ ਅੰਦਰ ਉਠਾਇਆ ਤਾਂ ਇੱਥੇ ਆ ਕੇ ਜੱਸੇ ਦੇ ਕੰਨ ਭਰਨ ਲੱਗੀ।
ਉਹ ਨਹੀਂ ਭਾਬੀ, ਹੱਸਾਂ ਦੇ ਦੀ ਧੁੰਦ ਕਿੰਨੀ ਹੈ ਅੱਜ।
ਉਹ ਨਹੀਂ ਕਰਨ ਵਾਲੀ ਕੀ ਗੱਲ ਆ, ਮੇਰੀ ਭੈਣ ਆ, ਅਸੀਂ ਗੱਲ ਨਹੀਂ ਕਰ ਸਕਦੇ? ਤੂੰ ਚੜੀ ਚੜਾਈ ਆਉਣੀ ਆ ਜਦੋਂ ਆਉਣੀ ਆ।
ਗੱਲ ਤਾਂ ਕਰ ਸਕਦੇ ਹੋ ਜੀ, ਇਹ ਹੁਣ ਫੇਰ ਜਿੱਦ ਫੜੀ ਬੈਠੀ ਆ, ਕਹਿੰਦੀ ਮੈਂ ਉੱਥੇ ਜਾਂਦੀ ਨਹੀਂ। ਰਾਤ
ਭਾਬੀ, ਮੇਰੀ ਗੱਲ ਸੁਣ ਲੈ, ਇਹ ਕੋਈ ਜਿੱਦ ਨਹੀਂ, ਇਹ ਮੇਰਾ ਆਖਰੀ ਫੈਸਲਾ ਹੈ। ਮੈਂ ਆਪਣੀ ਕੁੜੀ ਨੂੰ ਲਏ ਬਿਨਾਂ ਇੱਥੇ ਜਾਂਦੀ ਨਹੀਂ ਹੈਗੀ, ਠੀਕ ਹੈ? ਇੱਥੇ ਮੈਂ ਛੱਡ ਨਹੀਂ ਸਕਦੀ ਉਹਨੂੰ।
ਤੇਰਾ ਤਾਂ ਆਖਰੀ ਫੈਸਲਾ, ਪਰ ਮੇਰੇ ਤਾਂ ਤੂੰ ਜੜਾਂ 'ਚ ਬਹਿ ਗਈ ਜਮਾਂ।
ਤੇਰਾ ਕੀ ਲੈ ਗਈ ਇਹ, ਕੀ ਤੇਰੇ ਜਾਨ ਚ ਪੈ ਗਈ?
ਕਿਉਂ ਨਹੀਂ ਮੇਰਾ ਖਹਿੜਾ ਛੱਡਦੀ, ਨਾਲ ਇਹਦੇ ਨਾਲ ਲੜਵਾਉਣੀ ਆ ਮੈਨੂੰ, ਵਗ ਜਾ ਇੱਥੋਂ।
ਵੀਰੇ, ਤੂੰ ਮੇਰੇ ਕਰਕੇ ਭਾਬੀ ਨੂੰ ਨਾ ਕੁਛ ਬੋਲ। ਭਾਬੀ ਤਾਂ ਵੈਸੇ ਵੀ ਮੇਰੇ ਤੇ ਪਤਾ ਨਹੀਂ ਕਿਉਂ ਇੰਨਾ ਲੱਗਦੀ ਹੈ। ਭਾਬੀ, ਮੇਰੀ ਮਾਂ ਦਾ ਵੀ ਤਾਂ ਘਰ ਹੈਗਾ ਹੈ।
ਨਹੀਂ, ਮੈਂ ਲੱਗਦੀ ਨਹੀਂ ਹੈਗੀ, ਤੇਰੀ ਜ਼ਿੰਦਗੀ ਬਾਰੇ ਸਹੀ ਸਹੀ ਸੋਚਦੀ ਆ ਮੈਂ ਵੀ ਤੂੰ ਆਪਦੇ ਘਰੇ ਰਹਿ, ਵਧੀਆ ਸੌਖੀ ਰਹਿ।
ਭਾਬੀ, ਜੇ ਤੂੰ ਮੇਰੀ ਜ਼ਿੰਦਗੀ ਬਾਰੇ ਇੰਨਾ ਹੀ ਸੋਚਿਆ ਹੁੰਦਾ ਨਾ, ਤੂੰ ਮੇਰੇ ਵਿਆਹ ਨੂੰ ਇੰਨਾ ਕਾਹਲੀ ਨਾ ਕਰਦੀ। ਆਹ ਸਭ ਕੁਝ ਜਿਹੜਾ ਹੋਇਆ ਨਾ, ਤੇਰੇ ਪੈਰ ਹੀ ਹੋਇਆ।
ਕੀ ਹੋਇਆ ਮੇਰੇ ਪੈਰੋਂ? ਲੈ ਦੇਖ ਲਓ, ਸਮਝਾ ਲਓ ਇਹਨੂੰ।
ਸਹੀ ਕਹਿੰਦੀ ਆ, ਗੱਲ ਨਹੀਂ ਸੁਣਦੀ। ਤੇਰਾ ਭਾਈ ਆ ਵਿਚੋਲਾ, ਹੁਣ ਸਾਡਾ ਇਹ ਕੀ ਕਸੂਰ ਆ? ਉਹ ਕਿਉਂ ਨਹੀਂ ਕੁੜੀ ਲੈ ਕੇ ਜਾਂਦਾ? ਅਸੀਂ ਉਹਨੂੰ ਆਖਿਆ ਸੀ ਵੀ ਕੁੜੀ ਨਾਲ ਲੈ ਕੇ ਜਾਈ, ਕਿਉਂ ਨਹੀਂ ਲੈ ਕੇ ਜਾਂਦਾ ਬਈ?
ਫਿਰ ਇਹ ਦੋ ਮਹੀਨੇ ਖੜ ਜਾਂਦੀ, ਇਹਦੀ ਕੀ ਐਡੀ ਅੱਗ ਲੱਗੀ ਸੀ?
ਦੋ ਮਹੀਨੇ ਕਿਵੇਂ ਕੱਢੂਗੀ ਧੀ ਤੋਂ ਬਿਨਾਂ? ਜੇ ਤੈਨੂੰ ਨਹੀਂ ਕਿਸੇ ਨਾਲ ਪਿਆਰ ਹੈਗਾ, ਉਹਨੂੰ ਤਾਂ ਪਿਆਰ ਆ, ਉਹਦੀ ਤਾਂ ਧੀ ਆ।
ਤੁਹਾਡਾ ਮਤਲਬ ਹੈ ਬਿਨਾਂ ਅੱਛੇ ਮੇਰੇ ਦਿਲ ਨਹੀਂ?
ਉਹ ਮੈਨੂੰ ਸਾਰਾ ਪਤਾ ਤੇਰੇ ਦਿਲ ਕਿੱਥੇ ਆ, ਭਾਂਡੇ ਤੂੰ ਮਜਵਾਉਣੀ ਆ ਉਹ ਤੋਂ। ਮੈਂ ਬੋਲਦਾ ਨਹੀਂ, ਮੈਂ ਆਪਦਾ ਘਰ ਬਸਾਉਂਦਾ ਮਾਰਾ ਨਹੀਂ ਬੋਲਦਾ ਉਹਦੇ ਸਾਹਮਣੇ। ਪਤਾ ਮੈਨੂੰ ਸਾਰਾ ਤੂੰ ਕੀ ਕੁਛ ਕਰਦੀ ਆ ਜਵਾਕ ਦੇ ਨਾਲ।
ਆਹੋ, ਹੁਣ ਉਹਦੀਆਂ ਉਂਗਲਾਂ 'ਚ ਚੜ ਜਾਓ।
ਉਹਦੇ ਉਂਗਲਾਂ 'ਚ ਕਹਿੰਦਾ ਤੂੰ, ਮੈਂ ਆਪ ਦੇਖਿਆ ਤੈਨੂੰ, ਉਹੀ ਤੇਰੇ ਭਰਾ ਨੇ ਕਰਤੀ।
ਕੀ ਕਰਤੀ ਮੇਰੇ ਭਰਾ ਨੇ? ਬਿਠਾਈ ਰੱਖੋ।
ਹਾਂ ਫਿਰ ਦੇਖਿਆ ਨਹੀਂ ਵੀ ਦਾਰੂਆਂ ਪੀਂਦਾ ਤੇ ਤੇ ਉਹ ਉਹਦੇ ਤਾਂ ਕਹਿੰਦਾ ਸੀ ਦਾਰੂ ਪੀਂਦਾ ਨਹੀਂ।
ਫਿਰ ਭਰਾ ਕਿਹੜਾ ਉਹਦੇ ਵਿੱਚ ਵੜਾ ਸੀ? ਅਸ- ਅਸੀਂ ਤਾਂ ਚੰਗੇ ਕਰਕੇ ਕਰਵਾਇਆ ਸੀ।
ਹਾਂ ਆ ਚੰਗੇ ਕਰਕੇ ਨਹੀਂ, ਤੈਨੂੰ ਐ ਸੀ ਘਰੋਂ ਨਿਕਲ ਜੇ। ਜੇ ਚੰਗੇ ਖਾਤਰ ਕਰਾਇਆ ਹੁੰਦਾ ਤਾਂ ਪਹਿਲਾਂ ਦੇਖਦੇ ਵੀ ਦਾਰੂ ਪੀਂਦਾ ਨਹੀਂ ਪੀਂਦਾ, ਕੋਈ ਪਿੰਡ ਚੋਂ ਪਤਾ ਕਰਦਾ।
ਉਹ ਆਪਦੇ ਘਰ-ਬਾਰ ਦੀ ਕਰਤੀ, ਕੋਈ ਮਾੜਾ ਨਹੀਂ ਕਰਤਾ ਮੇਰੇ ਭਰਾ ਨੇ।
ਆ ਚੰਗਾ ਵੀ ਕੀ ਕਰਤਾ ਤੇਰੇ ਭਾਈ ਨੇ?
ਹੁਣ ਮੇਰੇ ਭਰਾ ਤੇ ਆ ਚੜੇ।
ਹਜੇ ਤਾਂ ਦਸ ਦਿਨ ਦੀ ਕੁੜੀ ਇਕੱਠੀ, ਪਹਿਲਾਂ ਲੜਨ ਲੱਗ ਗਿਆ ਕੁੱਟਦਾ। ਤੈਨੂੰ ਕੀ ਪਤਾ ਨਾ ਤੇਰੇ ਮੈਂ ਕਿਤੇ ਹੱਥ ਚੱਕਿਆ? ਜੇ ਤੇ ਤੇਰੇ ਭਾਈ ਨੂੰ ਫੇਰ ਪਤਾ ਲੱਗਦਾ ਜੇ ਤੈਨੂੰ ਮੈਂ ਰੋਜ਼ ਕੁੱਟ ਕੇ ਘਰੋਂ ਕੱਢਦਾ।
ਆਪਦੇ ਵੀ ਲੱਛਣ ਹੁੰਦੇ ਆ ਰਹਿਣ ਦੇ।
ਆਹ ਲੱਛਣ ਹੁੰਦੇ ਆ।
ਉਹ ਜਿਹੇ ਜਿਹੇ ਇੱਥੇ ਲੱਲਰ ਲਾਉਂਦੀ ਆ, ਉਹੋ ਜਿਹਾ ਉੱਥੇ ਕੰਮ ਕਾਰ ਕਰਦੀ ਹੋਣੀ ਆ।
ਤੇਰੇ ਲੱਛਣ ਹੈਗੇ ਆ ਘਰੇ ਰਹਿਣ ਵਾਲੇ? ਇਹ ਤਾਂ ਮੈਂ ਰੱਖੀ ਬੈਠਾ, ਮੇਰੇ ਮਾਂ ਪਿਓ ਦੇ ਸੰਸਕਾਰ ਨੇ, ਮੈਂ ਤਾਂ ਨਹੀਂ ਤੈਨੂੰ ਕੁਛ ਕਹਿੰਦਾ।
ਕਿਉਂ, ਮੈਂ ਕੀ ਨਹੀਂ ਕਰਦੀ?
ਤੂੰ ਤਾਂ ਸਾਰੇ ਘਰ ਨੂੰ ਜ਼ਹਿਰ ਦੇਣ ਨੂੰ ਫਿਰਦੀ ਐ।
ਕਿਉਂ, ਮੈਂ ਬਿਨਾਂ ਸੰਸਕਾਰ ਤੋਂ ਆ?
ਹਾਂ, ਕਿਤੇ ਉਹਨੂੰ ਕਹਤਾ, ਕਿਤੇ ਉਹਨੂੰ ਕਹਤਾ, ਕਿਤੇ ਤੂੰ ਉਹਨੂੰ ਆਪਦੀ ਭੈਣ, ਆਪਦੀ ਨਣਦ ਸਮਝ ਕੇ ਸਮਝ, ਆਪਦੀ ਭੈਣ ਬਣਾ ਕੇ, ਆਪਦਾ ਪੁੱਤ ਬਣਾ ਕੇ ਉਹ ਕੁੜੀ ਨੂੰ ਸਮਝ, ਦੇਖੀ ਤੈਨੂੰ ਰ- ਰੱਬ ਰੰਗ ਭਾਗ ਲਾਉਂਦਾ।
ਮੈਥੋਂ ਨਹੀਂ ਰੱਖੀ ਜਾਂਦੀ ਹੁਣ ਉਹ।
ਹਾਂ,
ਕਹਿ ਤਾਂ ਤੁਹਾਨੂੰ ਕਿਵੇਂ ਨਾ ਕਿਵੇਂ ਕਰਕੇ ਕੱਢੋ ਉਹਨੂੰ, ਤੋਰੋ।
ਮੈਥੋਂ ਨਹੀਂ ਨਿਕਲਦੀਆਂ, ਬਰਾਬਰ ਦੀ ਹਿੱਸੇਦਾਰ ਆ ਜ਼ਮੀਨ ਜਾਇਦਾਦ ਚ। ਕੱਲ ਨੂੰ ਮੈਂ ਤਾਂ ਬਰਾਬਰ ਦੇ ਦੂੰਗਾ।
ਦਿੰਨੀ ਆ ਉਹਨੂੰ।
ਉਹਦੀ ਮਾਂ ਬੈਠੀ ਆ, ਉਹਦੀ ਮਾਂ ਦੇਊਗੀ ਬਰਾਬਰ ਹਿੱਸਾ।
ਕੋਈ ਹਿੱਸਾ ਨਹੀਂ ਮਿਲਦਾ। ਅੱਛਾ, ਅੱਜ ਤਾਂ ਉਹ ਹਿੱਸਾ ਭਾਲਦੇ, ਕੱਲ ਨੂੰ ਜਿਹੜੀ ਉਹ ਬਲ ਆ ਗਈ।
ਉਹ ਨਹੀਂ ਭਾਲਦੀ, ਮੈਂ ਦੇਊਂਗਾ, ਮੈਂ ਮੇਰੀ ਭੈਣ ਆ, ਜੇ ਐ ਬੋਲੇਂਗੀ।
ਐ ਕਿ ਤੂੰ ਆਪਦੀ ਘਰ ਦੀ ਸੁੱਖ ਨਹੀਂ ਭਾਲਦਾ, ਕੱਲ ਨੂੰ
ਮੈਂ ਤਾਂ ਭਾਲਦਾ ਨਹੀਂ। ਹੁਣ ਮੇਰੀ ਭੈਣ ਆ, ਸਭ ਕੁਝ ਮੈਂ ਉਹਦੀ ਭੈਣ ਖਾਤਰ ਚੰਗਾ ਕਰੂ। ਹੁਣ ਤੇਰੇ ਆਖੇ ਵਿਆਹ ਤੀ, ਵਿਆਹ ਕੇ ਤੁਸੀਂ ਮਾੜਾ ਘਰ ਭਾਲਤਾ, ਹੁਣ ਫਿਰ ਕਿੱਧਰ ਜਾਵੇ?
ਉਹ ਸਾਰਾ ਕੁਛ ਤਾਂ ਤੂੰ ਇਹਨੂੰ ਲਟਾ ਦੇਂਗਾ, ਇਹਦੇ ਨਾਂ ਕਰ ਦੇਂਗਾ, ਤੇ ਆਪਦੇ ਜਵਾਕਾਂ ਵਾਸਤੇ ਕੀ ਰੱਖੇਗਾ?
ਆਹ ਲਟਾ ਦੇਗਾ। ਕੀ ਲਟਾਤਾ? ਉਹਦਾ ਵਿਆਹ ਕੀਤਾ, ਚਾਹ ਨਾਲ ਤੋਰਤੀ ਕੁੜੀ, ਕੀ ਦਿੱਤਾ ਉਹਨੂੰ ਤੂੰ?
ਚਾਹ ਨਾ ਤੋਰਤੀ, ਫਿਰ ਹਲਵਾਈ ਬਿਠਾ ਲੈਂਦਾ, ਮੈਂ ਕਿਹੜਾ ਤੈਨੂੰ ਕਿਹਾ ਸੀਗਾ?
ਆਹ ਹਲਵਾਈ ਬਿਠਾ ਲੈਂਦਾ।
ਤੁਲਿਆ ਹੋਇਆ ਸਾਰਾ ਕੁਝ ਘਰ-ਬਾਰ ਵੇਚਣ ਤੇ।
ਮਾਰ ਮਾਰ ਗੱਪ। ਮੈਂ ਉਹਦੀ ਸ਼ਕਲ ਤੇ ਆ ਗਿਆ ਤੇਰੇ ਭਾਈ ਦੀ ਤੇ ਮਹਾ ਸ਼ਰੀਫ ਬੰਦਾ ਵੀ ਚੱਲ ਤੂੰ ਤਾਂ ਜੇ ਜੀ ਹੈਗੀ ਆ, ਉਹ ਤਾਂ ਸ਼ਰੀਫ ਹੋਊਗਾ। ਲੈ ਉਹ ਕਰਕੇ ਰੱਖਤਾ ਸਾਰਾ ਕੁੰਡਾ।
ਉਹ ਕਿਹੜਾ ਬਾਹਲੀ ਸ਼ਰੀਫ ਆ, ਨਾਲੇ ਹੁਣ ਤੁਸੀਂ ਆਉਂਗੇ ਕਿਵੇਂ ਬੋਲੀ ਜਾਂਦੀ।
ਹਾਂ, ਬਾਲਾ ਨਾ ਬੋਲ, ਮਰੂੰਗਾ। ਮੇਰੀ ਭੈਣ ਨੂੰ ਹੋਰ ਸ਼ਰੀਫ ਨਹੀਂ ਹੋਰ ਕੀ ਕਰਦੀ ਹੈ? ਸਾਰਾ ਦਿਨ ਤੇਰਾ ਗੋਲ ਪੁਣਾ ਕਰਦੀ ਹੈ, ਜਿੰਨੇ ਚ ਉਹ ਰਹੀ ਉਹ ਗੋਲ ਪੁਣਾ ਕਰੇਗੀ। ਉਦੋਂ ਬਾਅਦ ਤੂੰ ਉਹ ਨਿੱਕੀ ਜਿਹੀ ਜਿੰਦ ਤੋਂ ਤੂੰ ਕੰਮ ਲੈਤਾ, ਮੈਨੂੰ ਸਭ ਪਤਾ, ਮੈਥੋਂ ਨਾ ਮੂੰਹ ਕਲਾ ਵਗ ਜਾ। ਹਾਂ, ਮੈਂ ਤੈਨੂੰ ਬੋਲਦਾ ਨਹੀਂ। ਮਾਰ ਮਾਰ ਨਾ ਕਿਤੇ ਜਿੱਦੇ ਅੜਗੀ ਡਿੱਕੇ।
ਲੈ ਹੁਣ ਇਹਨੇ ਆਪਦਾ ਭਰਾ ਵੀ ਮਗਰ ਲਾ ਲਿਆ। ਪਹਿਲਾਂ ਜਮਾਂ ਨਹੀਂ ਬੋਲਦਾ ਸੀ, ਕਲੈਣ ਨੇ ਪਤਾ ਨਹੀਂ ਕੀ ਸਿਰ 'ਚ ਪਾਇਆ, ਇਹਦੇ ਕਰਕੇ ਹੁਣ ਮੇਰੇ ਤੇ ਹੱਥ ਵੀ ਚੱਕਣ ਲੱਗ ਗਿਆ। ਹੁਣ ਨਹੀਂ ਮੈਂ ਰਹਿੰਦੀ ਹੈਗੀ ਇੱਥੇ। ਹੁਣ ਤੇਰਾ ਠਹਿਰ ਗਿਆ ਕਾਲਜਾ, ਹੁਣ ਇੱਥੇ ਕੀ ਮਿੰਨ ਮਿੰਨ ਕਰਦੀ ਆਉਣੀ ਹੈਗੀ ਤੁਰੀ।
ਤੁਸੀਂ ਕਿੱਧਰ ਜਾਂਦੇ ਹੋ ਭਾਬੀ?
ਜਾਨੀ ਆ ਢੱਠੇ ਖੂਹ 'ਚ, ਪਿੰਡ ਜਾਨੀ ਆ ਆਪਦੇ।
ਪਿੰਡ ਕਾਹਤੋਂ ਜਾਂਦੇ ਹੋ ਭਾਬੀ?
ਇਹ ਤੇਰੇ ਕਾਰਨਾਮੇ ਨੇ ਸਾਰੇ, ਉਹਨੂੰ ਮਗਰ ਲੱਗ ਕੇ ਮੈਨੂੰ ਤਾਂ ਕਟਵਾ ਦੇਣਾ ਸੀ ਨਾ।
ਭਾਬੀ ਮੈਨੂੰ ਸਹੁੰ ਲੱਗੇ, ਮੈਂ ਵੀਰੇ ਨੂੰ ਕੁਛ ਨਹੀਂ ਕਿਹਾ।
ਛੱਡ ਦੇ।
ਮੈਂ ਤੇ ਵੀਰਾ ਤਾਂ ਵੈਸੇ ਹੀ ਕੋਠੇ 'ਤੇ ਖੜੇ ਗੱਲਾਂ ਕਰ ਰਹੇ ਸੀ ਵੀ ਹੁਣ ਅੱਗੇ ਕੀ ਹੋਊਗਾ।
ਗੱਲਾਂ ਕਿਉਂ ਕਰ ਰਹੇ ਸੀ? ਚੁਗਲੀਆਂ ਕਰੀ ਜਾਂਦੀ ਸੀ, ਤਵੇ ਲਾਈ ਜਾਂਦੀ ਸੀ ਤੂੰ ਉੱਪਰ ਖੜੀ।
ਭਾਬੀ ਮੈਨੂੰ ਸਹੁੰ ਲੱਗੇ ਜਪ ਗੁਣ ਦੀ, ਮੈਂ ਕੁਛ ਨਹੀਂ ਕਿਹਾ। ਮੈਂ ਵੀਰੇ ਨੂੰ ਕਿਉਂ ਪੜਾਉਂਗੀ?
ਬਾਹਲੀ ਭੋਲੀ ਨਾ ਬਣ, ਹੁਣ ਤੂੰ ਸਾਡਾ ਘਰ ਪੱਟ ਤਾਂ, ਤੂੰ ਰਹਿ ਇੱਥੇ, ਮੈਂ ਜਾਨੀ ਆ।
ਭਾਬੀ ਮੈਂ ਇੱਥੇ ਕੀ ਰਹਿਣਾ, ਮੇਰਾ ਨਾਲੇ ਕਿਹੜਾ ਘਰ ਹੈ? ਜੇ ਮੇਰਾ ਐਡਾ ਵੱਡੀ ਉਹ ਘਰ ਮੇਰਾ ਆਪਦਾ ਹੁੰਦਾ ਨਾ, ਮੈਂ ਉੱਥੇ ਨਾ ਰਹਿੰਦੀ।
ਤੂੰ ਇਹੀ ਚਾਹੁੰਦੀ ਸੀ ਨਾ ਵੀ ਮੈਂ ਚਲੀ ਜਾਵਾਂ ਤੇ ਮੇਰਾ ਰਾਜ ਹੋ ਜੇ ਇੱਥੇ।
ਭਾਬੀ ਮੈਨੇ ਕਿਸੇ ਘਰ ਤੋਂ ਕੁਛ ਨਹੀਂ ਲੈਣਾ। ਮੈਂ ਕਿਉਂ ਚਾਹੂੰਗੀ ਮੇਰੇ ਵੀਰੇ ਦਾ ਘਰ ਪੱਟਿਆ ਜਾਵੇ? ਕਿਹੜੀ ਭੈਣ ਇਹ ਚਾਹੁੰਦੀ ਹੁੰਦੀ ਹੈਗੀ?
ਤੂੰ ਤੂੰ ਹੈਗੀ ਆ, ਹਰ ਭੈਣ ਨੀ ਚਾਹੁੰਦੀ, ਤੂੰ ਪਤਾ ਨਹੀਂ ਕਿਹੋ ਜਿਹੀਆਂ ਕਲਮੂਹੀਏ ਛੱਡਣ ਵਾਲੇ।
ਭਾਬੀ ਭਾਬੀ ਮੇਰੀ ਗੱਲ ਸੁਣ ਲੈ,
ਮੈਂ ਤੇਰੀ ਕੋਈ ਗੱਲ ਨਹੀਂ ਸੁਣਨੀ, ਸਮਝ ਗਈ?
ਮੇਰੀ ਗੱਲ ਤਾਂ ਸੁਣ ਲੈ। ਨਾਲੇ ਤਾਂ ਦੇਖ ਮੰਮੀ ਨਹੀਂ ਇੱਥੇ ਹੈਗੀ, ਨਾਲੇ ਭਾਬੀ ਬਣ ਕੇ ਮੈਂ ਜਮੀ ਨਹੀਂ ਇਹ ਚੀਜ਼ ਚਾਹੁੰਦੀ। ਜੇ ਤੂੰ ਮੇ
ਤੂੰ ਹੈਗੀ ਆ ਨਾ, ਤੂੰ ਸਾਂਭ ਲਈ ਘਰ, ਘਰ ਸਾਂਭਣ ਦੀ ਮਾਰੀ ਤਾਂ ਤੂੰ ਇੱਥੇ ਬੈਠੀ ਆ, ਤਾਂ ਹੀ ਤਾਂ ਉਹਦੇ ਨਾਲ ਨਹੀਂ ਜਾਂਦੀ। ਉੱਤੋਂ ਕਲਸਣਾ ਉਹ ਰੱਜ ਕੇ ਸ਼ਰਾਬ ਨਾਲ ਇੱਥੇ ਛੱਡ ਗਿਆ ਤੈਨੂੰ।
ਭਾਬੀ ਜਿਵੇਂ ਤੁਸੀਂ ਕਹੋਗੇ ਨਾ ਸਾਰਾ ਕੁਝ ਉਵੇਂ ਹੀ ਹੋਊਗਾ ਬਸ।
ਮੈਂ ਕੀ ਕਹਿਣਾ, ਮੈਂ ਤਾਂ ਤੈਨੂੰ ਬਹੁਤ ਕੁਝ ਕਹਿ ਚੁੱਕੀ ਆ, ਬਹੁਤ ਕੁਝ ਸਮਝਾ ਚੁੱਕੀ ਆ, ਤੂੰ ਸਮਝਣ ਦਾ ਨਾਂ ਹੀ ਨਹੀਂ ਲੈਂਦੀ। ਤੂੰ ਤਾਂ ਮੇਰਾ ਘਰ ਪੱਟਣ ਤੇ ਤੁਲੀ ਹੋਈ ਆ।
ਨਹੀਂ ਨਹੀਂ ਭਾਬੀ, ਸਹੁੰ ਲੱਗੇ ਮੈਂ ਤੁਹਾਨੂੰ ਕੁਛ ਨਹੀਂ ਕਹਿੰਦੀ। ਬਸ ਤੁਸੀਂ ਇੱਕ ਵਾਰ ਨਾ ਵਰਿੰਦਰ ਵਰਗਿਆਂ ਨੂੰ ਸਾਰਿਆਂ ਨੂੰ ਬੁਲਾ ਕੇ ਬਿਠਾ ਕੇ ਗੱਲ ਕਰ ਲਓ। ਸਿਰਫ ਇਹ ਕਹਿ ਦਿਓ ਵੀ ਜਪ ਗੁਣ ਉੱਥੇ ਹੀ ਰਹੂਗੀ। ਮੈਂ ਹੋਰ ਕੁਛ ਨਹੀਂ ਕਹਿੰਦੀ, ਮੈਂ ਇੱਥੋਂ ਚੁੱਪ ਕਰਕੇ ਵਗ ਜੂੰਗੀ।
ਆ ਬੰਨੇ ਹੱਥ, ਨਾ ਤਾਂ ਮੈਂ ਤੈਥੋਂ ਕੁਛ ਲੈਣਾ, ਨਾ ਤੇਰੇ ਜਪ ਗੁਣ ਤੋਂ। ਬਾਹਲੀ ਹਮਦਰਦੀ ਨਾ ਦਿਖਾ ਨਾਲੇ, ਮੈਂ ਨਹੀਂ ਕਿਸੇ ਨੂੰ ਬੁਲਾਉਂਦੀ ਹੈਗੀ।
ਭਾ ਭਾਬੀ ਬਣ ਕੇ ਤੂੰ ਇਹੀ ਚਾਹੁੰਦੀ ਹੈ ਨਾ ਵੀ ਮੈਂ ਇੱਥੋਂ ਜਾਵਾਂ, ਫੇਰ ਹੀ ਮੈਂ ਜਾਊਂਗੀ।
ਤੂੰ ਨਹੀਂ ਜਾਂਦੀ ਕਿਤੇ, ਤੂੰ ਤਾਂ ਸਾਰੀ ਉਮਰ ਤਪਾਏਂਗੀ ਮੈਨੂੰ, ਮੈਂ ਹੀ ਜਾਨੀ ਆ।
ਭਾਬੀ ਬਣ ਕੇ, ਭਾਬੀ ਬਣ ਕੇ ਦੇਖੀ ਤੂੰ ਐ ਨਾ ਕਰ, ਮਾਂ ਮੈਨੂੰ ਕਹੂਗੀ ਵੀ ਤੂੰ ਸਾਡਾ ਘਰ ਖਰਾਬ ਕਰਤਾ।
ਨਹੀਂ ਹੁਣ ਤਾਂ ਤੂੰ ਮਾਂ ਵੀ ਲਾ ਲਈ ਮਗਰ, ਵੀਰਾ ਵੀ ਲਾ ਲਿਆ ਤੇਰਾ ਮਗਰ, ਹੁਣ ਮੇਰਾ ਹੈ ਕੌਣ ਆ ਇੱਥੇ?
ਭਾਬੀ ਬਣ ਕੇ ਤੂੰ ਕਿਤੇ ਨਾ ਜਾ, ਜਿਵੇਂ ਤੁਸੀਂ ਕਹੋਗੇ ਨਾ ਮੈਂ ਉਵੇਂ ਕਰ ਲੂੰਗੀ।
ਮੇਰੀ ਗੱਲ ਸੁਣ ਲੈ, ਇੱਕ ਪਾਸੇ ਅੜ ਜਾ, ਮੈਨੂੰ ਵਗ ਜਾਂਦੇ।
ਨਹੀਂ ਭਾਬੀ, ਮੈਂ ਤੁਹਾਨੂੰ ਜਾਣ ਨਹੀਂ ਦਿੰਦੀ।
ਕਿਉਂ ਨਹੀਂ ਜਾਣ ਦਿੰਦੀ ਤੂੰ?
ਜਿਵੇਂ ਤੁਸੀਂ ਕਹੋਗੇ ਉਵੇਂ ਹੀ ਕਰੂੰਗੀ।
ਪਹਿਲਾਂ ਤੂੰ ਮੰਨੀ ਆ ਮੇਰੀ ਕੋਈ ਗੱਲ?
ਮੈਂ ਭਾਬੀ ਹੁਣ ਤੇਰੀਆਂ ਸਾਰੀਆਂ ਗੱਲਾਂ ਮੰਨੂਗੀ।
ਜਾਏਂਗੀ?
ਹਾਂ ਮੈਂ ਜਾਊਂਗੀ।
ਚੁੱਪ ਕਰਕੇ ਚੱਲ ਫਿਰ ਕੰਮ ਕਰ ਲੈ ਹੁਣ ਬਾਹਰ ਜਾ ਕੇ। ਮੈਂ ਕਰਦੀ ਆ ਫੋਨ ਵਰਿੰਦਰ ਨੂੰ। ਬਣਦੀ ਆ ਭੋਲੀ। ਲੈ ਛੋਟੀ ਮੋਟੀ ਐਕਟਰ ਤਾਂ ਮੈਂ ਹੈਗੀ ਆ, ਇੰਨਾ ਕੁ ਤਾਂ ਮੈਂ ਕਰ ਹੀ ਸਕਦੀ ਆ। ਮਨਾਈ ਲੈਤੀ ਜਾਣ ਵਾਸਤੇ। ਕਰਦੇ ਆ ਇਹਦਾ ਹੀਲਾ, ਤੋੜਦੇ ਆ ਇਹਨੂੰ ਦੁਬਾਰਾ। ਮਸੀਂ ਬੈਠੀ ਸੀ ਪੈਰ ਕੱਢ ਕੇ ਕਿ ਮੈਂ ਜਾਂਦੀ ਨਹੀਂ, ਰਹਿੰਦਾ ਖੁੰਦਾ ਜੱਸੇ ਨੂੰ ਲਾ ਕੇ ਬਹਿ ਗਈ ਮਗਰ। ਚੱਲਣ ਦਿੰਦੀ ਆ ਤੇਰੀ ਕਿਤੇ ਮੈਂ? ਇੰਨੀ ਕੁ ਤਾਂ ਮੈਂ ਵੀ ਜਾਣਦੀ ਆ, ਜੇ ਤੂੰ ਪੜ੍ਹੀ ਲਿਖੀ ਆ ਮਾੜੀ ਮੋਟੀ।
ਕਿਹਾ ਤਾਂ ਐਸੇ ਗਲੀ 'ਚ ਸੀਗਾ ਘਰ ਉਹਨੇ। ਚੱਲ ਵਧੀਆ, ਹੁਣ ਹੋਰ ਤਾਂ ਕੋਈ ਰਾਸਤਾ ਹੀ ਨਹੀਂ ਹੈਗਾ। ਭਾਬੀ ਨੇ ਤਾਂ ਮੇਰੀ ਜਾਨ ਖਾਧੀ ਪਈ ਹੈ ਵੀ ਆਪਦੇ ਘਰੇ ਜਾ, ਘਰੇ ਜਾ। ਸ਼ਾਇਦ ਇਹ ਮੈਨੂੰ ਕੋਈ ਹੱਲ ਦੱਸ ਦੇ ਵੀ ਤੂੰ ਐਂ ਕਰ ਲੈ। ਡਿੰਪਲ, ਡਿੰਪਲ, ਡਿੰਪਲ।
ਪਾਲੀ,
ਹਾਂ ਡਿੰਪਲ, ਕਿਵੇਂ ਆ?
ਆ ਜਾ ਆ ਜਾ। ਕਿਵੇਂ, ਠੀਕ ਹੈ?
ਮੈਂ ਠੀਕ ਆ ਭੈਣ, ਤੂੰ ਦੱਸ।
ਮੈਂ ਬਸ ਵਧੀਆ। ਮੈਂ ਤੈਨੂੰ ਕਿਹਾ ਸੀ ਕਦੋਂ ਦੀ ਆ ਜਾਂਦੀ, ਮੈਂ ਤੈਨੂੰ ਫੋਨ ਤਾਂ ਕਰਤਾ ਸੀਗਾ ਵੀ ਆ ਜਾ।
ਮੈਂ ਨਾ ਤੇਰੇ ਨਾਲ ਜ਼ਰੂਰੀ ਗੱਲ ਕਰਨੀ ਸੀਗੀ, ਮੈਨੂੰ ਟਾਈਮ ਹੀ ਨਹੀਂ ਮਿਲਿਆ।
ਮੈਨੂੰ ਪਤਾ ਹੈ ਤੂੰ ਕੋਈ ਜ਼ਰੂਰੀ ਗੱਲ ਕਰਨੀ ਹੈ। ਪਹਿਲਾਂ ਬੈਠ ਤਾਂ ਸਹੀ, ਕਿ ਇੱਥੇ ਸਾਰੀ ਗੱਲਾਂ ਕਰ ਲੈਣੀਆਂ ਨੇ। ਬੈਠ, ਮੈਂ ਪਾਣੀ ਲੈ ਕੇ ਆਈ। ਲੈ ਪਾਲੀ ਪਾਣੀ। ਹੋਰ ਦੱਸ, ਘਰੇ ਸਭ ਠੀਕ ਹੈ?
ਹਾਂ, ਘਰੇ ਸਭ ਠੀਕ ਹੈ। ਇਹ ਘਰ
ਇਹ ਘਰ ਤੈਨੂੰ ਪਤਾ ਤਾਂ ਹੈਗਾ, ਹੁਣ ਨਵਾਂ ਬਣਵਾਇਆ ਹੈ।
ਨਵਾਂ ਬਣਾ ਲਿਆ?
ਹਾਂ, ਨਵਾਂ ਬਣਾ ਲਿਆ।
ਤੇ ਇੰਨੇ ਪੈਸੇ ਤੇਰੇ ਕੋਲ ਕਿੱਥੋਂ ਆਏ ਡਿੰਪਲ?
ਕਿੱਥੋਂ ਆਏਗੀ, ਤੈਨੂੰ ਪਤਾ ਤਾਂ ਹੈਗਾ। ਫਿਰ ਮੈਂ ਜੌਬ ਕਰਦੀ ਸੀਗੀ ਨਾ, ਫਿਰ ਪਹਿਲੇ ਪੈਸੇ ਮੇਰੇ ਪਾਪਾ ਨੇ ਵੀ ਰੱਖੇ ਹੋਏ ਸੀ ਮੇਰੇ ਵਾਸਤੇ।
ਹਾਂ। ਅੱਛਾ, ਚੱਲ ਆਹ ਤਾਂ ਵਾਲੀ ਵਧੀਆ ਹੋਇਆ। ਡਿੰਪਲ, ਮੈਂ ਤਾਂ ਤੇਰੇ ਨਾਲ ਇਹ ਗੱਲ ਕਰਨੀ ਸੀ। ਤੈਨੂੰ ਪਤਾ ਨਾ ਪਹਿਲਾਂ ਮੇਰਾ ਮਰਜ਼ੀ ਨਾਲ ਵਿਆਹ ਕਰਵਾਇਆ ਹੋਇਆ ਸੀ ਅਤੇ ਮੈਂ ਉਹਦੇ ਨਾਲ ਕਿੰਨਾ ਖੁਸ਼ ਵੀ ਸੀ। ਤੈਨੂੰ ਤੇਰੇ ਭਾਜੀ ਦਾ ਸੁਭਾਅ ਪਤਾ ਸੀ ਨਾ, ਪਰ ਆਹੀ ਰੱਬ ਨੇ ਇਹੀ ਜਿਹੀ ਮਾਰ ਪਾਈ, ਨਾ ਤਾਂ ਉਹ ਰਹੇ ਹੈ ਅਤੇ ਨਾ ਮੇਰੀਆਂ ਖੁਸ਼ੀਆਂ। ਪੇਕੇ ਘਰੇ ਤੈਨੂੰ ਪਤਾ ਹੀ ਹੈ ਭਾਬੀਆਂ ਕਿੰਨੀਆਂ ਕੱਪਦੀਆਂ ਹੁੰਦੀਆਂ ਨੇ। ਭਾਬੀ ਨੇ ਜਿਵੇਂ ਤਿਵੇਂ ਕਰਕੇ ਮੇਰਾ ਰਿਸ਼ਤਾ ਕਰਤਾ ਅਤੇ ਜਿੱਥੇ ਹੁਣ ਮੇਰਾ ਵਿਆਹ ਕਰਿਆ, ਪਹਿਲਾਂ ਤਾਂ ਮੈਨੂੰ ਐਂ ਕਹਿੰਦੇ ਸੀ ਵੀ ਤੇਰੀ ਧੀ ਵੀ ਸਾਡੀ ਧੀ ਹੈ। ਮੈਂ ਜਪਕੁਨ ਦੀ ਗੱਲ ਕਰ ਰਹੀ ਹਾਂ। ਅਤੇ ਹੁਣ ਉਹ ਕਹਿੰਦਾ ਜੇ ਤੂੰ ਰਹਿਣਾ ਤਾਂ ਰਹਿ ਸਕਦੀ ਹੈ, ਇਹ ਤੇਰੀ ਕੁੜੀ ਲਈ ਸਾਡੇ ਘਰੇ ਕੋਈ ਜਗ੍ਹਾ ਨਹੀਂ।
ਦੇਖ ਪਾਲੀ, ਮੈਂ ਤੇਰੀ ਹਰ ਗੱਲ ਨੂੰ ਸਮਝਦੀ ਹਾਂ, ਪਰ ਜਿਹੜੇ ਰਸਤੇ ਤੇ ਅੱਜ ਤੂੰ ਖੜੀ ਹੈ ਨਾ, ਇਹ ਰਸਤਾ ਬਹੁਤ ਔਖਾ ਹੈ ਇੱਕ ਔਰਤ ਵਾਸਤੇ, ਇੱਕ ਧੀ ਵਾਸਤੇ। ਇਸ ਸਮਾਜ ਦੇ ਵਿੱਚ ਨਾ ਇਹ ਚੀਜ਼ ਨੂੰ ਨਿਭਾਉਣਾ ਬਹੁਤ ਜ਼ਿਆਦਾ ਔਖਾ ਆ।
ਜਿਵੇਂ ਤੂੰ ਮੈਨੂੰ ਦੱਸ ਰਹੀ ਹੈ ਨਾ ਕਿ ਤੇਰੇ ਪਹਿਲੇ ਹਸਬੰਡ ਦੀ ਡੈਥ ਹੋ ਗਈ, ਹਜੇ ਉਹਨੂੰ ਸਵੀਕਾਰ ਕਰਨਾ ਸੌਖਾ ਆ, ਲੇਕਿਨ ਕਿਸੇ ਹੋਰ ਆਦਮੀ ਦੇ ਨਾਲ ਜ਼ਿੰਦਗੀ ਬਿਤਾਉਣੀ, ਪੁੱਛ ਨਾ ਤੂੰ।
ਬਸ ਡਿੰਪਲ, ਮੇਰੀ ਨਾ ਉੱਥੋਂ ਇੱਕ ਸਰੀਰ ਹੀ ਗਿਆ, ਮੇਰੀ ਰੂਹ ਤਾਂ ਜਦੋਂ ਦੀ ਉੱਥੇ ਹੀ ਰਹਿ ਗਈ।
ਪਰ ਤੂੰ ਪਾਗਲ ਨਾ ਬਣ। ਜ਼ਿੰਦਗੀ ਦੇ ਵਿੱਚ ਜੋ ਇਨਸਾਨ ਇੱਕ ਵਾਰੀ ਆਉਂਦਾ ਹੈ ਨਾ, ਉਹਨੂੰ ਜਾਣਾ ਵੀ ਪੈਂਦਾ ਆ, ਠੀਕ ਹੈ? ਪਰ ਉਹ ਤੋਂ ਬਾਅਦ ਤੂੰ ਇਹ ਵੀ ਚੀਜ਼ ਦੇਖਣਾ ਵੀ ਤੇਰੀ ਜ਼ਿੰਦਗੀ ਹੈ, ਤੇਰੇ ਰਿਸ਼ਤੇਦਾਰ, ਤੇਰਾ ਪਰਿਵਾਰ, ਤੇਰੇ ਬੱਚੇ, ਉਹਨਾਂ ਨੂੰ ਕੌਣ ਦੇਖੇਗਾ? ਚੱਲ ਉਹ ਚੀਜ਼ ਪਿੱਛੇ ਮੈਂ ਮੰਨਦੀ ਹਾਂ ਵੀ ਤੇਰਾ ਦੂਜਾ ਵਿਆਹ ਕਰਤਾ, ਪਰ ਹੁਣ ਮੈਨੂੰ ਇਹ ਵੀ ਚੀਜ਼ ਦਾ ਪਤਾ ਆ ਕਿ ਉਹ ਆਦਮੀ ਤੈਨੂੰ ਬਿਲਕੁਲ ਨਹੀਂ ਪੁੱਛਦਾ।
ਨਹੀਂ ਪੁੱਛਦਾ ਡਿੰਪਲ। ਦੇਖ, ਉਹ ਮੇਰੀ ਸੱਸ ਕਹਿੰਦੀ ਸੀ ਇੰਨਾ ਚੰਗਾ ਇਹ ਕੁਛ ਨਹੀਂ ਕਰਦਾ, ਹੋਰ ਤਾਂ ਹੋਰ ਤੇਰੇ ਕੋਲ ਕੀ ਲੁੱਕ ਹੈ। ਉਹ ਤਾਂ ਪਹਿਲੇ ਦਿਨ ਹੀ ਇਸ ਤਰੀਕੇ ਨਾਲ ਮੇਰੇ ਨਾਲ ਵਿਵਹਾਰ ਕਰਦਾ ਸੀਗਾ ਜਿਵੇਂ ਮੈਂ ਉਹਦੀ ਕੋਈ ਦੁਸ਼ਮਣ ਹੁੰਦੀ ਹਾਂ। ਢੰਗ ਨਾਲ ਉਹਨੇ ਹਜੇ ਤੱਕ ਮੈਨੂੰ ਬੁਲਾਇਆ ਵੀ ਨਹੀਂ ਹੈਗਾ। ਮੇਰੀ ਕੁੜੀ ਨੂੰ ਤਾਂ ਅਪਣਾਉਣ ਦੀ ਬਹੁਤ ਦੂਰ ਦੀ ਗੱਲ ਹੈ।
ਤੈਨੂੰ ਪਤਾ ਹੈ ਪਾਲੀ ਵੀ, ਜਦੋਂ ਇੱਕ ਔਰਤ ਦਾ ਡਿਵੋਰਸ ਹੋ ਜਾਂਦਾ ਨਾ, ਉਹ ਦੂਜਾ ਵਿਆਹ ਕਿਉਂ ਕਰਦੀ ਹੈ, ਕਿਉਂ ਸਟੈਪ ਚੱਕਦੀ ਹੈ? ਇੱਕ ਤਾਂ ਘਰਦਿਆਂ ਦੀ ਤੇ ਲੋਕਾਂ ਦੀ ਗੱਲਾਂ 'ਚ ਆ ਕੇ, ਜਾਂ ਫਿਰ ਦੂਜਾ ਉਹ ਆਪਣੇ ਬੱਚਿਆਂ ਬਾਰੇ ਸੋਚ ਕੇ। ਤਾਂ ਮੈਨੂੰ ਇਹ ਵੀ ਚੀਜ਼ ਪਤਾ ਹੈ ਕਿ ਇੱਕ ਤਾਂ ਤੇਰੇ ਤੇ ਪ੍ਰੈਸ਼ਰ ਸੀਗਾ ਤੇਰੇ ਘਰਦਿਆਂ ਦਾ, ਦੂਜਾ ਤੂੰ ਇਹ ਚੀਜ਼ ਸੋਚੀ ਕਿ ਵੀ ਸ਼ਾਇਦ ਤੇਰੀ ਬੱਚੀ ਨੂੰ ਇੱਕ ਬਾਪ ਦੀ ਲੋੜ ਹੈ।
ਹਾਂ ਡਿੰਪਲ।
ਸਮਝੀ? ਪਰ ਉਹ ਆਦਮੀ ਤਾਂ ਤੇਰਾ ਬਣ ਗਿਆ, ਪਰ ਤੇਰੀ ਬੱਚੀ ਦਾ ਬਾਪ ਨਹੀਂ ਬਣ ਸਕਦਾ। ਔਰ ਦੇਖ, ਮੈਂ ਜੌਬ ਕਰਦੀ ਹਾਂ ਮਹਿਲਾ ਮੰਡਲ 'ਚ, ਉਹ ਗੱਲ ਨੂੰ ਸਮਝਦੀ ਹਾਂ, ਠੀਕ ਹੈ? ਬਟ ਸਭ ਤੋਂ ਪਹਿਲਾਂ ਤੂੰ ਮੇਰੀ ਫਰੈਂਡ ਆ, ਠੀਕ ਹੈ? ਇੱਕ ਫੈਮਿਲੀ ਰਿਲੇਸ਼ਨ ਕਰਕੇ ਮੈਂ ਤੈਨੂੰ ਇਹ ਚੀਜ਼ ਸਮਝਾਉਣਾ ਚਾਹੁੰਦੀ ਆ ਕਿ ਵੀ ਤੂੰ ਨਾ ਕਿਸੇ ਦੀ ਗੱਲਾਂ ਵਿੱਚ ਨਾ ਆ। ਜੇ ਉਹ ਤੇਰੀ ਕੁੜੀ ਨੂੰ ਨਹੀਂ ਅਪਣਾਉਂਦਾ ਨਾ, ਤਾਂ ਤੇਰੇ ਵਾਸਤੇ ਇਹੀ ਸਹੀ ਹੈ, ਕਿਉਂਕਿ ਮੈਂ ਤੈਨੂੰ ਇਹ ਗੱਲ ਸਮਝਾ ਰਹੀ ਹਾਂ ਕਿਉਂਕਿ ਦੇਖ, ਤੇਰੇ ਵਾਸਤੇ ਉਹ ਆਦਮੀ, ਬਸ ਤੂੰ ਮੈਨੂੰ ਸਮਝ ਸਕਦੀ ਹੈ ਨਾ ਮੈਂ ਕੀ ਕਹਿਣਾ ਚਾਹੁੰਦੀ ਹਾਂ।
ਮੇਰੀ ਗੱਲ ਸੁਣ ਡਿੰਪਲ, ਮੈਂ ਤੇਰੀ ਗੱਲ ਨਾਲ ਜਮਾਂ ਐਗਰੀ ਹਾਂ ਵੀ ਕੋਈ ਵੀ ਬੰਦਾ ਕਿਸੇ ਦੀ ਧੀ ਨੂੰ ਨਹੀਂ ਅਪਣਾਏਗਾ। ਮੈਂ ਤੇਰੀ ਗੱਲ
ਮੇਰੇ ਕਹਿਣ ਦਾ ਇਹ ਭਾਵ ਹੈ ਕਿ ਦੇਖ ਪਾਲੀ, ਉਹ ਤੇਰੀਆਂ ਜ਼ਰੂਰਤਾਂ ਪੂਰੀਆਂ ਕਰ ਸਕਦਾ ਹੈ, ਪਰ ਤੇਰੀ ਬੱਚੀ ਦੀ ਨਹੀਂ।
ਫਿਰ ਉਹਦਾ ਕੀ ਕਸੂਰ ਹੈ ਡਿੰਪਲ? ਫਿਰ ਉਹ
ਉਹਦਾ ਕਸੂਰ ਇਹੀ ਹੈ, ਉਹਦਾ ਕਸੂਰ ਇਹੀ ਹੈ ਕਿ ਤੂੰ ਵੀ ਉਸ ਆਦਮੀ ਨੂੰ ਛੱਡ ਦੇ। ਅਗਰ ਉਹ ਤੈਨੂੰ ਕਹਿੰਦਾ ਹੈ ਨਾ ਕਿ ਵੀ ਜੇ ਬੱਚੀ ਦੇ ਨਾਲ ਆਉਣਾ ਚਾਹੁੰਦੀ ਹੈ ਤਾਂ ਮੈਂ ਤੈਨੂੰ ਰੱਖੂੰਗਾ ਨਹੀਂ, ਤਾਂ ਤੂੰ ਉਹਨੂੰ ਜਵਾਬ ਦੇ ਦੇ।
ਮੈਂ ਜਵਾਬ ਕਿਵੇਂ ਦੇ ਦਾਂ? ਮੇਰੀ ਭਰਜਾਈ ਕਹਿੰਦੀ ਜੇ ਤੂੰ ਇੱਥੇ ਰਹੇਂਗੀ ਤਾਂ ਤੇਰੇ ਭਰਾ ਨੂੰ ਤਲਾਕ ਮੈਂ ਦਊਂਗੀ। ਹੁਣ ਤੂੰ ਦੱਸ, ਮੈਂ ਤਾਂ ਬਾਹਲੀ ਵੱਡੀ ਦੁਵਿਧਾ 'ਚ ਆ। ਤੇਰੇ ਕੋਲ ਮੇਰਾ ਆਉਣ ਦਾ ਇੱਕੋ ਹੀ ਮਕਸਦ ਹੈ ਵੀ ਆ ਤੈਨੂੰ ਕਾਨੂੰਨ ਦੀਆਂ ਚੀਜ਼ਾਂ ਬਾਰੇ ਕੁਛ ਜ਼ਿਆਦਾ ਪਤਾ ਹੈ, ਤੂੰ ਉੱਥੇ ਲੱਗੀ ਹੋਈ ਹੈ, ਵੀ ਮੈਨੂੰ ਸਮਝਾ ਮੈਂ ਹੁਣ ਕੀ ਕਰਾਂ।
ਤੂੰ ਕਿਸੇ ਗੱਲ ਦੀ ਫਿਕਰ ਨਹੀਂ ਕਰਨੀ ਜਦ ਮੈਂ ਤੇਰੇ ਨਾਲ ਆ, ਸਮਝ ਆਈ? ਔਰ ਰਹੀ ਗੱਲ ਤੇਰੀ ਭਾਬੀ ਦੀ, ਉਹਨੂੰ ਤਾਂ ਮੈਂ ਆਪਣੇ ਆਪ ਸੈੱਟ ਕਰ ਦਾਂਗੀ। ਜਦੋਂ ਮੈਂ ਜਾ ਕੇ ਦੋ ਗੱਲਾਂ ਦੱਸੀਆਂ ਨਾ ਉਹਨੂੰ ਲਾਅ ਬਾਰੇ, ਦੇਖੀ ਕਿੱਦਾਂ ਭੱਜਦੀ ਫਿਰਦੀ ਆ ਉਹ। ਸਮਝ ਆ ਗਈ ਤੈਨੂੰ?
ਮੈਂ
ਔਰਤ ਔਰਤ ਦੀ ਗੱਲ ਹੀ ਨਹੀਂ ਸੁਣਦੀ ਯਾਰ, ਕਿਹੋ ਜਿਹਾ ਜ਼ਮਾਨਾ ਆ ਗਿਆ।
ਪਤਾ ਨਹੀਂ ਡਿੰਪਲ, ਤੂੰ ਇਕੱਲੀ ਰਹਿ ਰਹੀ ਹੈ ਯਾਰ ਇੱਥੇ ਤੇਰੇ ਕੋਲ।
ਦੇਖ, ਮੇਰੀ ਗੱਲ ਸੁਣ, ਤੈਨੂੰ ਪਤਾ ਕਦੇ ਮੇਰੇ ਤੇ ਵੀ ਇਹ ਟਾਈਮ ਆਇਆ ਸੀਗਾ। ਮੇਰੇ ਕੋਲ ਸਭ ਕੁਝ ਸੀਗਾ, ਸਭ ਕੁਝ, ਪਰ ਕਿਸਮਤ ਮਾੜੀ, ਮੇਰੇ ਹਸਬੰਡ ਦੇ ਅਫੇਅਰ ਕਿਤੇ ਹੋਰ ਸੀਗੀ। ਪਰ ਮੈਂ ਇਹ ਗਲਤੀ ਨਹੀਂ ਕੀਤੀ। ਜੋ ਕੰਮ ਉਹ ਕਰਦਾ ਸੀ ਨਾ, ਮੈਂ ਉਹਦੇ ਵਾਂਗੂ ਨਹੀਂ ਬਣਨਾ ਚਾਹੁੰਦੀ ਸੀ। ਫਿਰ ਕੀ ਸੀ, ਇਕੱਲੀ ਰਹਿ ਰਹੀ ਹਾਂ, ਜੌਬ ਕਰਦੀ ਹਾਂ, ਮੇਰੇ ਪੇਰੈਂਟਸ ਆ ਕੇ ਮੈਨੂੰ ਮਿਲਦੇ ਨੇ, ਮੈਂ ਰਹਿੰਦੀ ਹਾਂ, ਘਰ ਬਣਾਇਆ ਹੈ, ਲੋਕਾਂ 'ਚ ਸੇਵਾ, ਸਮਾਜ ਸੇਵਾ ਕਰ ਰਹੀ ਹਾਂ ਯਾਰ।
ਤੈਨੂੰ ਪਤਾ, ਤੈਨੂੰ ਇਹ ਪਤਾ ਆ ਮੇਰੇ ਵਰਗੀਆਂ ਕੁੜੀਆਂ ਲਈ ਨਾ ਤੂੰ ਇੱਕ ਪ੍ਰੇਰਨਾ ਹੈ। ਤੂੰ ਇਕੱਲੀ ਰਹਿ ਕੇ ਵੀ ਕਿੰਨਾ ਕੁਛ ਬਣਾ ਲਿਆ ਤੇ ਤੂੰ ਖੁਸ਼ ਵੀ ਹੈ ਜਿੱਥੋਂ ਤੱਕ ਮੈਨੂੰ ਲੱਗਦਾ।
ਮੇਰੀ ਗੱਲ ਸੁਣ, ਜ਼ਰੂਰੀ ਨਹੀਂ ਹੁੰਦਾ ਕਿ ਇੱਕ ਔਰਤ ਇੱਕ ਆਦਮੀ ਦੇ ਨਾਲ ਹੀ ਰਹਿ ਸਕਦੀ ਹੈ। ਇਹ ਗੱਲਾਂ ਪਹਿਲੀਆਂ ਚੰਗੀ ਲੱਗਦੀਆਂ ਸੀ, ਪਰ ਅੱਜ ਕੱਲ੍ਹ ਕੁੜੀਆਂ ਪੜ੍ਹੀਆਂ ਲਿਖੀਆਂ ਨੇ। ਠੀਕ ਹੈ, ਮੰਨਿਆ ਕਿ ਕੁੜੀਆਂ ਨੂੰ ਹੱਦ ਨਹੀਂ ਪਾਰ ਕਰਨੀ ਚਾਹੀਦੀ, ਪਰ ਹਾਂ, ਜਿੱਥੇ ਉਹਨਾਂ ਨੂੰ ਪਤਾ ਲੱਗੇ ਕਿ ਉਹਨਾਂ ਦੀ ਇੱਜ਼ਤ ਤੋਂ ਉੱਪਰ ਗੱਲ ਜਾ ਰਹੀ ਹੈ, ਤਾਂ ਫਿਰ ਉਹਨਾਂ ਨੂੰ ਹੱਦ ਪਾਰ ਕਰਨੀ ਪੈਂਦੀ ਹੈ। ਸਮਝ ਆਈ? ਯਾਰ, ਕਿਹੜੀ ਕੁੜੀ ਹੈ ਜਿਹੜੀ ਬਿਨ ਮਤਲਬ ਤੇ ਕਿਸੇ ਦੇ ਘਰੇ ਮਾਰ ਕੁੱਟ ਖਾ ਲੇਗੀ ਔਰ ਆਪਣੀ ਬੇਇੱਜ਼ਤੀ ਕਰਵਾਏਗੀ?
ਹੁਣ ਤੇਰਾ ਕਹਿਣ ਦਾ ਇਹ ਮਤਲਬ ਹੈ ਵੀ ਮੈਂ ਭਾਬੀ ਨੂੰ ਸਾਫ਼-ਸਾਫ਼ ਮਨਾ ਕਰਦਾ ਵੀ ਮੈਂ?
ਤੂੰ ਆਪਣੀ ਭਾਬੀ ਨੂੰ ਸਾਫ਼-ਸਾਫ਼ ਮਨਾ ਕਰ ਦੇ, ਸਮਝ ਆਈ, ਕਿ ਨਾ ਮੈਂ ਉੱਥੇ ਜਾਵਾਂ ਤੇ ਨਾ ਮੈਂ ਆਪਣੀ ਬੱਚੀ ਕਿਤੇ ਭੇਜਾਂ। ਆਪਦੀ ਬੱਚੀ ਨੂੰ ਆਪਣੇ ਨਾਲ ਰੱਖ, ਉਸ ਨੂੰ ਮਾਂ ਦੀ ਲੋੜ ਹੈ। ਜੇ ਉਹਦੇ ਉੱਪਰ ਉਹ ਬਾਪ ਦਾ ਸਾਇਆ ਚਲਾ ਗਿਆ ਤੇ ਉਹਨੂੰ ਅੱਜ ਮਾਂ ਦੀ ਲੋੜ ਹੈ। ਕੱਲ ਨੂੰ ਯਾਰ ਤੂੰ ਉਹਨੂੰ ਪੜ੍ਹਾ ਲਿਖਾ, ਮੁੰਡਿਆਂ ਤੋਂ ਅੱਗੇ ਨਿਕਲ ਰਹੀਆਂ ਨੇ ਕੁੜੀਆਂ।
ਸਹੀ ਗੱਲ ਹੈ ਡਿੰਪਲ,
ਕੋਈ ਵਧੀਆ ਆਫੀਸਰ ਲਾਈਨ ਦੇ ਵਿੱਚ ਭੇਜ, ਕੱਲ ਨੂੰ ਤੇਰਾ ਸਾਥ ਦਊਗੀ ਉਹ, ਕੱਲ ਨੂੰ ਤੇਰੀ ਬੱਚੀ ਤੈਨੂੰ ਆਪਣੇ ਨਾਲ ਤਾਂ ਰੱਖੂਗੀ।
ਤੂੰ ਜਮਾਂ ਸਹੀ ਕਹਿ ਰਹੀ ਹੈ। ਕੋਈ ਗੱਲ ਨਹੀਂ, ਜੇ ਮੈਨੂੰ ਤੇਰੀ ਲੋੜ ਪਈ ਨਾ ਮੈਂ ਤੈਨੂੰ ਫੋਨ ਕਰਾਂਗੀ। ਮੈਂ ਇੱਕ ਵਾਰ ਦੁਬਾਰਾ ਇਹ ਗੱਲ ਕਰਕੇ ਦੇਖਦੀ ਹਾਂ।
ਦੇਖ ਪਾਲੀ, ਜੇ ਤੂੰ ਅੱਜ ਇਹ ਸਭ ਕੁਝ ਕਰ ਲੇਂਗੀ ਨਾ, ਤਾਂ ਕੱਲ ਨੂੰ ਤੇਰੀ ਬੱਚੀ ਵਿਚਾਰੀ ਕੀ ਸੋਚੇਗੀ? ਉਹਦਾ ਤਾਂ ਉਹੀ ਗੱਲ ਹੈ ਨਾ ਵੀ ਉਹਦਾ ਕੀ ਕਸੂਰ ਹੈ?
ਸਹੀ,
ਉਹ ਕਿੱਥੋਂ, ਉਹਦਾ ਬਾਪ ਤਾਂ ਚਲਾ ਗਿਆ, ਆਪਣੀ ਮਾਂ ਕਿੱਥੋਂ ਪਾਲੇਗੀ ਉਹ?
ਆਹੀ ਗੱਲ ਤਾਂ ਮੈਂ ਸੋਚ ਸੋਚ ਕੇ ਹੈਰਾਨ ਆ ਵੀ ਜੇ ਉਹਨੂੰ ਅਪਣਾ ਲੈਂਦੇ, ਅਸੀਂ ਮਾਵਾਂ ਧੀਆਂ ਇਕੱਠੀਆਂ ਰਹਿੰਦੀਆਂ। ਉਹ ਤਾਂ ਮੇਰੇ ਤੋਂ ਦੂਰ ਹੋ ਹੀ ਗਏ। ਉਹਨਾਂ ਦੀ ਇੱਕੋ ਇੱਕ ਨਿਸ਼ਾਨੀ ਹੈ ਮੇਰੇ ਕੋਲ, ਉਹ ਵੀ ਜਪਗੁਣ।
ਪਾਲੀ, ਜਿਹੜਾ ਅਸਲੀ ਬਾਪ ਹੁੰਦਾ ਨਾ, ਬਾਪ ਸਿਰਫ ਉਹੀ ਹੁੰਦਾ ਹੈ। ਇਹ ਗੱਲ ਹਮੇਸ਼ਾ ਯਾਦ ਰੱਖੀ।
ਸਹੀ ਕਿਹਾ ਡਿੰਪਲ,
ਕੱਲ ਨੂੰ ਤੇਰੀ ਬੱਚੀ ਨੇ ਜਵਾਨ ਵੀ ਹੋਣਾ, ਕਿਸੇ ਦਾ ਕੋਈ ਇਤਬਾਰ ਨਹੀਂ। ਇਸ ਕਰਕੇ ਆਪਣੀ ਬੱਚੀ ਨੂੰ ਆਪਣੇ ਕਾਬੂ 'ਚ ਰੱਖ। ਵੈਸੇ ਵੀ ਇੱਕ ਕੁੜੀ ਹੈ, ਸਮਝ ਸਕਦੀ ਹੈ ਨਾ ਮੈਂ ਕੀ ਕਹਿਣਾ ਚਾਹੁੰਦੀ ਹਾਂ?
ਸਾਰੀਆਂ ਗੱਲਾਂ ਸਹੀ ਕਹਿਣੀ ਹੈ।
ਔਰ ਰਹੀ ਗੱਲ ਦੂਜੀ, ਇਹ ਮੈਨੂੰ ਸਵੇਰੇ ਮਿਲੀ, ਠੀਕ ਹੈ?
ਠੀਕ
ਮੇਰੇ ਆਫਿਸ ਦੇ ਵਿੱਚ ਆਈ, ਮੈਂ ਤੈਨੂੰ ਇੱਕ ਫਾਰਮ ਦੱਸਾਂਗੀ, ਉਹ ਫਿਲ ਕਰ ਦੀ ਔਰ ਆਪਣੇ ਪ੍ਰੂਫ ਲੈ ਕੇ ਆਈ ਨਾਲ।
ਠੀਕ ਹੈ, ਠੀਕ ਹੈ, ਪਰ ਉਸ ਤੋਂ ਪਹਿਲਾਂ ਇੱਕ ਵਾਰ ਮੈਂ ਵੀਰੇ ਨਾਲ ਜ਼ਰੂਰ ਗੱਲ ਕਰ।
ਤੂੰ ਗੱਲ ਕਰ ਲੈ, ਫਿਕਰ ਬੇਫਿਕਰ ਹੋ ਕੇ ਗੱਲ ਕਰ, ਸਮਝ ਆਈ?
ਠੀਕ
ਕਿਉਂਕਿ ਮੈਨੂੰ ਪਤਾ ਹੈ ਜੇ ਕੋਈ ਗੱਲ ਕਰਨੀ ਪਈ ਤਾਂ ਮੈਂ ਆਪਣੇ ਆਪ ਹੈਂਡਲ ਕਰ ਲਾਂਗੀ।
ਚੱਲ ਠੀਕ ਹੈ, ਮੈਂ ਚੱਲਾਂ ਹੁਣ, ਹਨੇਰਾ ਹੋ ਰਿਹਾ।
ਤੇਰੇ ਤੇ ਕਿਸੇ ਚੀਜ਼ ਦੀ ਆਂਚ ਨਹੀਂ ਆਏਗੀ, ਸਮਝ ਆਈ?
ਬਸ ਠੀਕ।
ਜੋ ਕੁਝ ਵੀ ਕਰਾਂਗੇ।
ਜਿਹਦੇ ਨਾਲ ਤੇਰੇ ਵਰਗੀ ਸਹੇਲੀ ਭੈਣ ਦੀ ਤਰ੍ਹਾਂ ਖੜੀ ਹੋਵੇ, ਹੁਣ ਕਾਹਦੀ ਟੈਨਸ਼ਨ ਹੈ? ਚੱਲ ਹੁਣ ਮੈਨੂੰ ਲੱਗਿਆ ਵੀ ਕੋਈ ਤਾਂ ਮੇਰੇ ਨਾਲ ਹੈਗਾ, ਕਿਉਂਕਿ ਮੇਰਾ ਭਰਾ ਤੇ ਮੇਰੀ ਮਾਂ ਤਾਂ ਉਸ ਘਰ ਦੇ ਵਿੱਚ ਮਜਬੂਰ ਨੇ, ਉਹ ਚਾਹ ਕੇ ਵੀ ਮੇਰੀ ਮਦਦ ਨਹੀਂ ਕਰ ਸਕਦੇ।
ਕੋਈ ਗੱਲ ਨਹੀਂ। ਯਾਰ, ਉਹ ਆਪਣੇ ਪਰਿਵਾਰ ਨੂੰ ਦੇਖਣਗੇ, ਕੀ ਕਰਨਗੇ? ਚੱਲ ਮੇਰੀ ਗੱਲ ਸੁਣ, ਬੇਫਿਕਰ ਹੋ ਜਾ, ਬਿਲਕੁਲ ਟੈਨਸ਼ਨ ਫ੍ਰੀ, ਸਮਾਈਲ ਕਰ, ਠੀਕ ਹੈ? ਔਰ ਮੈਨੂੰ ਜਦੋਂ ਮਰਜ਼ੀ ਕਾਲ ਕਰ ਲਿਆ ਕਰ, ਠੀਕ ਹੈ? ਤੇਰੇ ਕੋਲ ਨੰਬਰ ਤਾਂ ਹੈਗਾ ਹੀ ਹੈ ਨਾ?
ਠੀਕ। ਹਾਂ ਭੈਣੇ।
ਹਾਂ, ਜੇ ਕਿਸੇ ਚੀਜ਼ ਦੀ ਲੋੜ ਪੈਂਦੀ ਹੈ ਤਾਂ ਮੇਰੇ ਕੋਲ ਆ ਜੀ।
ਚੱਲ ਠੀਕ ਹੈ ਡਿੰਪਲ, ਮੈਂ ਚੱਲਦੀ ਹਾਂ।
ਓਕੇ, ਠੀਕ ਹੈ, ਹਾਂ ਚੰਗਾ।